ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ Mandeep Singh ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੈਂ ਔਰ ਮੇਰੀ ਫੈਮਿਲੀ ਨੇ 1984 ਦਾ ਟਾਈਮ, ਜੋ ਨਵੰਬਰ 1984 ਦਾ ਜਦੋਂ ਸਿੱਖ ਕਤਲੇਆਮ ਹੋਇਆ, ਉਹ ਦਿੱਲੀ 'ਚ ਕਿਸ ਤਰ੍ਹਾਂ ਸਰਵਾਈਵ ਕੀਤਾ। 1984 'ਚ ਮੇਰੀ ਏਜ 12 ਸਾਲ ਦੀ ਸੀ, ਕਰੀਬ 12 ਸਾਲ ਦੀ, ਤੇ ਮੈਂ ਉਸ ਟਾਈਮ 7th class 'ਚ ਪੜ੍ਹਦਾ ਸੀ। ਮੈਂ ਦਿੱਲੀ ਦੇ ਸ਼ਾਸਤਰੀ ਨਗਰ ਇਲਾਕੇ 'ਚ ਰਹਿੰਦਾ ਸੀ। ਅਗਰ ਕਿਸੇ ਨੇ ਨਾਮ ਨਹੀਂ ਸੁਣਿਆ ਤੇ ਮੈਂ ਦੱਸ ਦਿੰਦਾ, ਕਰੋਲ ਬਾਗ ਦੇ ਬਿਲਕੁਲ ਲਾਗੇ ਸੀ। ਇੱਕ ਆਨੰਦ ਪਰਬਤ ਇੰਡਸਟਰੀਅਲ ਏਰੀਆ ਹੈ, ਉੱਥੋਂ ਦੇ ਇੱਕ ਪੁਲ ਉਤਰਦੇ ਹੀ ਲੈਫਟ ਹੈਂਡ ਸਾਈਡ ਦੋ ਕਾਲੋਨੀਜ਼ ਪੈਂਦੀ, ਇੱਕ ਦਾ ਨਾਮ ਹੈ ਸੁਭਦਰਾ ਕਲੋਨੀ ਤੇ ਉਹਦੇ ਬਿਲਕੁਲ ਸਾਹਮਣੇ ਸੜਕ ਪਾਰ ਕਰਕੇ ਹੈਗਾ ਇੱਕ ਸ਼ਾਸਤਰੀ ਨਗਰ। ਤੇ ਅਸੀਂ ਸ਼ਾਸਤਰੀ ਨਗਰ ਦੇ E2 block ਵਿੱਚ ਰਹਿੰਦੇ ਸੀ। ਤੇ ਉਹਦੇ ਨਾਲ ਹੀ, ਸੁਭਦਰਾ ਕਲੋਨੀ ਦੇ ਨਾਲ ਹੀ ਸਰਾਏ ਰੋਹਿਲਾ ਏਰੀਆ ਹੈਗਾ ਤੇ ਉੱਥੇ ਸਰਾਏ ਰੋਹਿਲਾ ਸਕੂਲ ਸੀ ਤੇ ਉਹ ਸਕੂਲ 'ਚ ਮੈਂ ਪੜ੍ਹਦਾ ਹੁੰਦਾ ਸੀ, ਗਵਰਨਮੈਂਟ ਸਕੂਲ। ਤੇ ਮੈਨੂੰ ਇੰਗੁਇਨਲ ਹਰਨੀਆ ਦੀ ਪ੍ਰੋਬਲਮ ਸੀ ਉਸ ਟਾਈਮ। ਮੈਂ ਆਪਣੀ ਮੰਮੀ ਨਾਲ ਸਫਦਰਜੰਗ ਹਸਪੀਟਲ ਰੈਗੂਲਰਲੀ ਜਾਂਦਾ ਰਹਿੰਦਾ ਸੀ ਚੈੱਕਅਪ ਦੇ ਵਾਸਤੇ। ਤੇ ਜੋ ਸਫਦਰਜੰਗ ਹਸਪੀਟਲ ਹੈ, ਉਹ ਬਿਲਕੁਲ All India Institute of Medical Sciences ਦੇ ਸਾਹਮਣੇ ਹੈਗਾ, ਜਿੱਥੇ ਇੰਦਰਾ ਗਾਂਧੀ ਨੂੰ ਲਿਆਂਦਾ ਗਿਆ ਸੀ। ਤੇ 31 ਅਕਤੂਬਰ ਵਾਲੇ ਦਿਨ ਮੈਂ ਆਪਣੀ ਮੰਮੀ ਨਾਲ ਉਧਰ ਹੀ ਚੈੱਕਅਪ ਕਰਵਾਉਣ ਗਿਆ ਹੋਇਆ ਸੀ ਸਫਦਰਜੰਗ ਹਸਪੀਟਲ। ਤੇ ਮੈਨੂੰ ਇੰਨਾ ਯਾਦ ਹੈ, ਕਰੀਬ ਸਾਰਾ ਦਿਨ ਚੈੱਕਅਪ ਕਰਵਾ ਕੇ ਤੇ ਅਸੀਂ, ਸ਼ਾਮ ਦਾ ਟਾਈਮ ਹੋਏਗਾ, 4, 4:30 ਇਸ ਤਰ੍ਹਾਂ ਦਾ ਕਰੀਬ ਟਾਈਮ ਹੋਏਗਾ, ਤੇ ਅਸੀਂ ਸਫਦਰਜੰਗ ਹਸਪੀਟਲ ਦੇ ਗੇਟ ਤੋਂ ਬਾਹਰ ਨਿਕਲੇ ਤੇ ਦੇਖਿਆ ਤੇ ਸਾਹਮਣੇ ਬਹੁਤ ਜ਼ਿਆਦਾ ਭੀੜ ਸੀ। ਆਲ ਇੰਡੀਆ ਹਸਪੀਟਲ ਦੇ ਬਾਹਰ ਉਹ ਸੜਕ ਸੀ, ਕਾਫੀ ਵੱਡੀ ਸੜਕ ਸੀ। ਹੁਣ ਤੇ ਵਿੱਚ ਮਤਲਬ ਜੋ ਡਿਵਾਈਡਰ ਬਣੇ ਹੋਏ ਨੇ ਸੜਕ ਦੇ, ਤਾਂ ਉਸ ਟਾਈਮ ਪਹਿਲਾਂ ਇਸ ਤਰ੍ਹਾਂ ਨਹੀਂ ਸੀ। ਤੇ ਕਾਫੀ ਮਤਲਬ ਭੀੜ ਲੱਗੀ ਹੋਈ ਸੀ, ਨਾਰੇ ਲੱਗ ਰਹੇ ਸੀ। ਨਾਰੇ ਮੈਨੂੰ ਯਾਦ ਨੇ, ਅੱਛੀ ਤਰ੍ਹਾਂ ਯਾਦ ਨੇ ਕਿ "जब तक सूरज चांद रहेगा, ਇੰਦਰਾ ਤੇਰਾ ਨਾਮ ਰਹੇਗਾ", ਠੀਕ ਹੈ, ਤੇ "ਖੂਨ ਕਾ ਬਦਲਾ ਖੂਨ" ਦੇ ਵੀ ਨਾਰੇ ਲੱਗ ਰਹੇ ਸੀ, ਹੋਰ ਪਤਾ ਨਹੀਂ ਕਿਹੜੇ ਕਿਹੜੇ ਕਈ ਤਰ੍ਹਾਂ ਦੇ ਨਾਰੇ ਲੱਗ ਰਹੇ ਸੀ। ਤੇ ਜੋ ਬੱਸਾਂ ਰੋਕੀਆਂ ਜਾ ਰਹੀਆਂ ਸੀ, ਦੂਜੀ ਗੱਡੀਆਂ ਰੋਕੀਆਂ ਜਾ ਰਹੀਆਂ ਸੀ। ਗੱਡੀਆਂ ਤੇ ਇੰਨਾ ਨਹੀਂ ਹੁੰਦੀਆਂ ਸੀ ਉਦੋਂ, ਜਿਸ ਤਰ੍ਹਾਂ ਸਕੂਟਰ ਵਗੈਰਾ ਹੁੰਦੇ ਸੀ, ਜਾਂ ਭੀੜ ਭੜੱਕਾ ਬਹੁਤ ਸੀ। ਤੇ ਮੰਮੀ ਨੇ ਜਿਸ ਤਰ੍ਹਾਂ ਦੇਖਿਆ ਤੇ ਮੰਮੀ ਨੂੰ ਓਬਵੀਅਸਲੀ ਅੰਦਾਜ਼ਾ ਲੱਗ ਗਿਆ ਹੋਏਗਾ ਕਿ ਗੜਬੜ ਹੈਗੀ ਹੈ। ਤੇ ਉਹ ਬਿਲਕੁਲ ਨਾਲ ਹੀ ਬਾਹਰ ਨਿਕਲਦੇ ਗੇਟ ਦੇ ਨਾਲ ਹੀ ਬੱਸ ਸਟਾਪ ਸੀ। ਤੇ ਬਾਈ ਚਾਂਸ ਜਿਹੜੀ ਬੱਸ ਆਈ ਹੋਏਗੀ, ਉਹ ਮਤਲਬ ਕਨੌਟ ਪਲੇਸ ਦੀ ਗੁਰਦੁਆਰਾ ਬੰਗਲਾ ਸਾਹਿਬ ਦੇ ਬਾਹਰ ਤੱਕ ਦੀ ਬੱਸ ਹੋਏਗੀ। ਤੇ ਮੰਮੀ ਨੇ ਜਿਸ ਤਰ੍ਹਾਂ ਬੱਸ ਰੁਕੀ, ਮੰਮੀ ਮੈਨੂੰ ਲੈ ਕੇ ਫਟਾਫਟ ਬਹਿ ਗਈ। ਤੇ ਉਸ ਟਾਈਮ ਬੱਸਾਂ 'ਚ ਜ਼ਿਆਦਾ ਭੀੜ ਨਹੀਂ ਹੁੰਦੀ ਸੀ, DTC ਦੀ ਬੱਸਾਂ ਹੁੰਦੀਆਂ ਸੀ, ਜ਼ਿਆਦਾ ਭੀੜ ਨਹੀਂ ਹੁੰਦੀ ਸੀ, ਕਿਰਾਇਆ ਵੀ ਜ਼ਿਆਦਾ ਨਹੀਂ ਹੁੰਦਾ ਸੀ, 20 ਪੈਸੇ ਇਸ ਤਰ੍ਹਾਂ ਕੁਝ ਕਿਰਾਇਆ ਹੁੰਦਾ ਸੀ। ਤੇ ਅੰਦਰ ਮੁਸ਼ਕਿਲ ਨਾਲ ਪੰਜ ਸੱਤ ਸਵਾਰੀਆਂ ਹੋਣਗੀਆਂ ਬੱਸ ਤੇ। ਤੇ ਉਹ ਬੱਸ ਵਾਲਾ ਲੈ ਚੱਲਿਆ, ਕਿਉਂਕਿ ਇਸ ਪਾਸੇ ਇੰਨੀ ਭੀੜ ਨਹੀਂ ਸੀ। ਤੇ ਜੋ ਅਸੀਂ, ਮਤਲਬ ਮੈਂ ਦੇਖਿਆ ਸੀ ਬੱਸ 'ਚ, ਤੇ ਉੱਥੇ ਕੁੱਟ ਰਹੇ ਸੀ ਲੋਕਾਂ ਨੂੰ, ਤੇ ਉਹ ਓਬਵੀਅਸਲੀ ਉਹ ਸਿੱਖ ਹੋਣਗੇ। ਉਸ ਟਾਈਮ ਮੈਨੂੰ ਇਹ ਪਤਾ ਨਹੀਂ ਸੀ ਕਿ ਉਹ ਸਿੱਖ ਨੇ ਜਾਂ ਕੀ ਹੈ ਕੀ, ਮੈਨੂੰ ਉਸ ਟਾਈਮ ਅੰਦਾਜ਼ਾ ਨਹੀਂ ਸੀ। ਮੈਨੂੰ ਤਾਂ ਬਾਅਦ 'ਚ ਜਾ ਕੇ ਪਤਾ ਲੱਗਿਆ ਘਰ ਵਿੱਚ ਕਿ ਕੀ ਗੱਲ ਸੀ। ਤੇ ਜਦੋਂ ਬੱਸ ਚੱਲੀ, ਥੋੜ੍ਹਾ ਜਿਹਾ ਅੱਗੇ ਜਾ ਕੇ ਕਰੀਬ 10-12 ਮਿੰਟ ਤੇ ਇੱਕ ਜਗ੍ਹਾ ਆਉਂਦੀ ਹੈ, ਉਹ ਬਾਅਦ ਚ ਫਿਰ ਮੈਂ ਦੇਖੀ, ਫਿਰ ਮੈਨੂੰ ਨਾਮ ਵੀ ਪਤਾ ਲੱਗਿਆ, ਕਿਉਂਕਿ ਮੈਂ ਉਹ ਜਗ੍ਹਾ ਕਾਫੀ ਵਾਰੀ ਗਿਆ। ਉਹ ਜਗ੍ਹਾ ਦਾ ਨਾਮ ਸੀ ਜੋਰਘਾਟ, ਜੋਰਬਾਗ, ਜੋਰਬਾਗ। ਤੇ ਉਹ ਵਾਲੀ ਜਗ੍ਹਾ ਤੇ ਕਾਫੀ ਭੀੜ ਇਕੱਠੀ ਹੋਈ ਪਈ ਸੀ ਤੇ ਅੱਗੇ ਕਈ ਬੱਸਾਂ ਵੀ ਰੁਕੀਆਂ ਹੋਈਆਂ ਸੀ, ਹੋਰ ਸਕੂਟਰ ਵਗੈਰਾ ਰੁਕੇ ਹੋਏ ਸੀ, ਅੱਗ ਜਲ ਰਹੀ ਸੀ, ਮਤਲਬ ਸਕੂਟਰ ਵਗੈਰਾ ਜਲਾਏ ਹੋਣਗੇ ਕਿਸੇ ਨੇ। ਤੇ ਉਹ ਭੀੜ ਜਿਹੜੀ ਬੱਸਾਂ ਦੇ ਵੱਲ ਵੀ ਮਤਲਬ ਦੌੜ ਰਹੀ ਸੀ, ਕੁਝ ਕਰ ਰਹੀ ਸੀ। ਤੇ ਸਾਡੇ ਥੋੜ੍ਹਾ ਜਿਹਾ ਅੱਗੇ ਇੱਕ ਪੰਜਾਬੀ ਅੰਕਲ ਬੈਠੇ ਹੋਣਗੇ, ਉਹਨਾਂ ਨੇ ਮੰਮੀ ਨੂੰ ਕਿਹਾ ਕਿ ਇਹਨੂੰ ਨਾ ਬੱਚੇ ਨੂੰ ਸੀਟ ਦੇ ਥੱਲੇ ਛੁਪਾ ਲਓ। ਤੇ ਮੰਮੀ ਨੂੰ ਵੀ ਮਤਲਬ ਅੰਦਾਜ਼ਾ ਲੱਗ ਗਿਆ ਹੋਏਗਾ, ਤੇ ਮੰਮੀ ਨੇ ਮੇਰਾ ਸਿਰ ਥੱਲੇ ਕਰਕੇ ਉੱਥੇ ਬੈਠ ਗਈ। ਤੇ ਉਹ ਫਿਰ ਬੱਸ 'ਚ ਚੜ੍ਹੇ ਹੋਣਗੇ, ਦੋ ਚਾਰ ਲੋਕ ਚੜ੍ਹੇ ਹੋਣਗੇ, ਫਿਰ ਕਹਿੰਦੇ, "ਕੋਈ ਨਹੀਂ ਹੈ ਜੀ, ਕੋਈ ਨਹੀਂ ਹੈ।" ਆਵਾਜ਼ ਆਈ ਤੇ ਵੀ ਫਿਰ ਬੱਸ ਮਤਲਬ 1-2 ਮਿੰਟ ਬਾਅਦ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਕਰਕੇ ਚੱਲ ਪਈ, ਕਿਉਂਕਿ ਟ੍ਰੈਫਿਕ ਹੋਏਗਾ ਤੇ ਐਸੇ ਕਾਰਨ ਸ਼ਾਇਦ ਤੇਜ਼ ਨਹੀਂ ਜਾ ਪਾ ਰਹੀ ਸੀ, ਹੌਲੀ ਹੌਲੀ ਕਰਕੇ ਚਲੀ ਗਈ। ਤੇ ਮੰਮੀ ਨੇ ਮੈਨੂੰ ਦਬਾ ਕੇ ਸੀਟ ਦੇ ਥੱਲੇ ਹੀ ਕੀਤਾ ਹੋਇਆ ਸੀ। ਤੇ ਲਗਭਗ 5-7 ਮਿੰਟ ਲੱਗੇ ਹੋਣਗੇ ਬੱਸ ਨੂੰ ਨਿਕਲਣ 'ਚ। ਤੇ ਉਸ ਤੋਂ ਬਾਅਦ ਫਿਰ ਖੁੱਲ੍ਹਾ ਰੋਡ ਆ ਗਿਆ ਹੋਏਗਾ, ਬੱਸ ਤੇਜ਼ ਚੱਲਣ ਲੱਗ ਪਈ ਤੇ ਮੈਂ ਥੋੜ੍ਹਾ ਉੱਠ ਕੇ ਬੈਠ ਗਿਆ। ਤੇ ਫਿਰ ਮੰਮੀ ਨੇ ਮੈਨੂੰ ਦੱਸਿਆ ਕਿ ਬੱਸ 'ਚ ਦੇਖਣ ਆਏ ਸੀ ਕਿ ਕੋਈ ਸਿੱਖ ਹੈਗਾ ਕਿ ਨਹੀਂ ਹੈਗਾ। ਤੇ ਉਸ ਤੋਂ ਬਾਅਦ ਥੋੜ੍ਹੀ ਦੇਰ 'ਚ ਅਸੀਂ ਮਤਲਬ ਪਹੁੰਚ ਗਏ, ਕਿਹੜੀ ਸੜਕ ਤੇ ਪਹੁੰਚੇ ਪਤਾ ਨਹੀਂ, ਉੱਧਰੋਂ ਦੀ ਉਤਰ ਕੇ 5-7 ਮਿੰਟ ਪੈਦਲ ਚੱਲਣਾ ਪਿਆ। ਤੇ ਅਸੀਂ ਗੁਰਦੁਆਰਾ ਬੰਗਲਾ ਸਾਹਿਬ ਦੇ ਬੈਕ ਸਾਈਡ ਤੇ ਜੈ ਸਿੰਘ ਰੋਡ ਹੈਗਾ, ਉੱਥੇ 157 ਔਰ 166 ਨੰਬਰ ਹੈ, ਦੋ ਬੱਸਾਂ ਹੁੰਦੀਆਂ ਸੀ ਜੋ ਸਾਡੇ ਘਰ ਜਾਂਦੀਆਂ ਸੀ, ਮਤਲਬ ਸ਼ਾਸਤਰੀ ਨਗਰ ਵੱਲ ਨੂੰ। ਤੇ ਅਸੀਂ ਉਹੀਓ ਬੱਸ ਲੈਂਦੇ ਹੁੰਦੇ ਸੀ ਹਮੇਸ਼ਾ, ਆਂਦੇ ਵੀ ਜਾਂਦੇ ਵੀ। ਤੇ ਉਹਦੇ ਚੋਂ ਇੱਕ, ਦੋਨਾਂ ਚੋਂ ਕੋਈ ਨੰਬਰ ਚੋਂ ਇੱਕ ਬੱਸ ਲਈ ਹੋਏਗੀ ਤੇ ਉਹ ਉੱਥੇ ਬੈਠ ਕੇ ਚਲੇ ਗਏ। ਤੇ ਬਾਈ ਚਾਂਸ ਮਤਲਬ ਗੁਰਦੁਆਰਾ ਬੰਗਲਾ ਸਾਹਿਬ ਤੋਂ ਲੈ ਕੇ ਆਪਣੇ ਘਰ ਸ਼ਾਸਤਰੀ ਨਗਰ ਤੱਕ ਸਾਨੂੰ ਕੋਈ ਮਤਲਬ ਭੀੜ ਨਹੀਂ ਮਿਲੀ ਰਸਤੇ ਵਿੱਚ, ਤੇ ਨਾ ਟ੍ਰੈਫਿਕ ਸੀ, ਕਿਉਂਕਿ ਟ੍ਰੈਫਿਕ ਉਦੋਂ ਇੰਨਾ ਹੁੰਦਾ ਵੀ ਨਹੀਂ ਸੀ ਐਕਚੁਅਲੀ। ਤੇ ਉਹ ਜਿਹੜੀ ਬੱਸ ਹੁੰਦੀ ਸੀ ਐਕਚੁਅਲੀ ਸ਼ਾਸਤਰੀ ਨਗਰ ਨਹੀਂ ਜਾਂਦੀ ਸੀ, ਉਹ ਬਾਹਰ ਗੁਲਾਬੀ ਬਾਗ ਹੈਗਾ ਇੱਕ ਇਲਾਕਾ, ਉਹਦੇ ਬੱਸ ਸਟਾਪ ਤੇ ਰੁਕਦੀ ਸੀ, ਉੱਥੋਂ ਦੀ ਅਸੀਂ ਪੈਦਲ ਆਉਂਦੇ ਹੁੰਦੇ ਸੀ। ਤੇ ਅਸੀਂ ਆ ਗਏ ਤੇ ਉਹ ਉਸ ਟਾਈਮ ਕਿੱਧਰ ਕੋਈ ਭੀੜ ਨਹੀਂ ਸੀ। ਤੇ ਮੈਂ ਤੇ ਆਪਣਾ ਮਤਲਬ ਬਿਜ਼ੀ ਹੋ ਗਿਆ ਉਦੋਂ ਆਪਣਾ ਖੇਲਣ ਖੁਲਣ ਵਿੱਚ, ਤੇ ਉਹ ਮੰਮੀ ਸਾਰਾ ਕੁਝ ਪਾਪਾ ਨੂੰ ਦੱਸ ਰਹੀ ਸੀ। ਤੇ ਹੁਣ ਪਤਾ ਨਹੀਂ ਕੀ ਡਿਸਕਸ਼ਨ ਹੋਈ ਘਰ 'ਚ ਵੀ ਕੀ ਗੱਲ ਹੈ, ਕੀ ਨਹੀਂ ਹੈ। ਨਿਊਜ਼ ਵਗੈਰਾ ਦੇਖਦੇ ਰਹੇ, ਨਿਊਜ਼ ਆਉਂਦੇ ਸੀ ਉਹ ਥੋੜੀ ਦੇਰ ਵਾਸਤੇ, ਇੱਕ ਇੰਗਲਿਸ਼ ਆਉਂਦਾ ਸੀ, ਇੱਕ ਹਿੰਦੀ ਆਉਂਦਾ ਸੀ ਦੂਰਦਰਸ਼ਨ ਚੈਨਲ ਤੇ। ਤੇ ਉਸ ਤੋਂ ਬਾਅਦ ਮੈਂ ਤੇ ਸੋ ਗਿਆ, ਮੈਨੂੰ ਤੇ ਪਤਾ ਨਹੀਂ ਸੀ ਵੀ ਕੀ ਹੈ। ਤੇ ਅਗਲੇ ਦਿਨ 1 ਨਵੰਬਰ ਨੂੰ ਮਤਲਬ ਸਾਰੇ ਉੱਠੇ ਤੇ ਮਤਲਬ ਉੱਠੇ, ਮੈਂ ਆਪਣਾ ਮਤਲਬ ਨਾਸ਼ਤਾ ਕੀਤਾ ਹੋਏਗਾ 7, 7:15 ਵਜੇ। ਉਸ ਤੋਂ ਬਾਅਦ ਮੈਂ ਖੇਲਣ ਚਲਾ ਗਿਆ। ਮੈਂ ਖੇਲਣ ਚਲਾ ਗਿਆ, ਇੱਕ ਸਰਾਏ ਰੋਹਿਲਾ ਦਾ ਗਰਾਊਂਡ ਹੈਗਾ ਸੀ, ਸਾਡੇ ਘਰ ਤੋਂ ਲਗਭਗ ਅੱਧਾ ਕਿਲੋਮੀਟਰ ਸੀ, ਮਤਲਬ ਸੁਭਦਰਾ ਕਲੋਨੀ ਔਰ ਜਿਹੜਾ ਸ਼ਾਸਤਰੀ ਨਗਰ ਹੈ ਉਹਨੂੰ ਉਹਦੇ ਵਿੱਚੋਂ ਹੀ ਮਤਲਬ ਸੜਕ ਤੇ ਜਾਂਦੇ ਰਹੋ ਤੇ ਲਗਭਗ ਅੱਧਾ ਕਿਲੋਮੀਟਰ ਬਾਅਦ ਈ ਬਲਾਕ ਦੇ ਸਾਹਮਣੇ, ਐਕਚੁਅਲੀ ਸਾਡਾ E2 block ਸੀ, ਉਹ ਈ ਬਲਾਕ ਦੇ ਸਾਹਮਣੇ ਉਹ ਗਰਾਊਂਡ ਸੀ ਬਹੁਤ ਵੱਡਾ, ਉੱਥੇ ਕ੍ਰਿਕਟ ਖੇਲਦੇ ਹੁੰਦੇ ਸੀ। ਤੇ ਮੈਂ ਆਪਣੇ ਮੁਹੱਲੇ ਦੇ ਬੱਚਿਆਂ ਨਾਲ ਹੀ ਉੱਥੇ ਕ੍ਰਿਕਟ ਖੇਲਣ ਚਲਾ ਗਿਆ। ਤੇ ਵੀ ਮੈਨੂੰ ਤੇ ਮਤਲਬ ਕੁਝ ਪਤਾ ਨਹੀਂ ਸੀ ਇੰਨਾ, ਮੈਂ ਸੋਚਿਆ ਉਹ ਸ਼ਾਇਦ ਛੋਟੀ ਮੋਟੀ ਗੱਲ ਹੋਏਗੀ ਬਸ, ਹੋਰ ਕੁਝ ਹੋਏਗਾ ਨਹੀਂ। ਤੇ ਹੁਣ ਸਾਡਾ ਸਕੂਲ ਵੈਸੇ ਵੀ ਈਵਨਿੰਗ ਦਾ ਹੁੰਦਾ ਸੀ ਤੇ 31 ਅਕਤੂਬਰ ਨੂੰ ਸ਼ਾਇਦ ਮੈਂ ਛੁੱਟੀ ਕੀਤੀ ਸੀ ਤੇ ਅੱਜ ਵੈਸੇ ਸਕੂਲ ਦੀ ਛੁੱਟੀ ਸੀ ਸ਼ਾਇਦ ਇੰਦਰਾ ਗਾਂਧੀ ਦੀ ਡੈਥ ਦੇ ਕਾਰਨ। ਤੇ ਅਸੀਂ ਉੱਥੇ ਖੇਲਣ ਲੱਗ ਪਏ ਤੇ ਮੈਂ ਥੋੜੀ ਦੇਰ ਬਾਅਦ ਦੇਖਿਆ, ਲਗਭਗ ਘੰਟਾ ਕੁ ਅਸੀਂ ਖੇਲੇ ਹੋਵਾਂਗੇ, ਕਿ ਮੇਰੀ ਮਤਲਬ ਮਦਰ ਉਹਦੇ ਗਰਾਊਂਡ 'ਚ ਆਈ ਹੋਈ ਹੈ ਤੇ ਮੈਨੂੰ ਆਵਾਜ਼ਾਂ ਮਾਰ ਮਾਰ ਕੇ ਬੁਲਾ ਰਹੀ ਹੈ। ਤੇ ਮੈਂ ਹੈਰਾਨ ਹੋ ਗਿਆ, ਕਦੀ ਕਦੀ ਇਸ ਤਰ੍ਹਾਂ ਹੋਇਆ ਨਹੀਂ ਸੀ ਕਿ ਮੰਮੀ ਮੈਨੂੰ, ਮੈਂ ਉੱਧਰ ਕਈ ਵਾਰੀ ਖੇਲਣ ਗਿਆ ਸੀ, ਕਿ ਮੰਮੀ ਮੈਨੂੰ ਲੈਣ ਆਈ ਹੋਏ ਜਾਂ ਕੋਈ ਲੈਣ ਆਇਆ ਹੋਏ। ਤੇ ਮੈਂ ਇੱਕਦਮ ਹੈਰਾਨ ਹੋ ਗਿਆ ਤੇ ਇੱਕਦਮ ਹੈਰਾਨ ਹੋ ਕੇ ਮੈਂ ਮਤਲਬ ਮੰਮੀ ਵੱਲ ਗਿਆ ਤੇ ਮੰਮੀ ਨੇ ਮੈਨੂੰ ਬੋਲਿਆ ਕਿ ਫਟਾਫਟ ਨਾਲ ਚੱਲ। ਤੇ ਫਿਰ ਮੈਂ ਮੰਮੀ ਦੇ ਨਾਲ ਚੱਲ ਰਿਹਾ ਸੀ ਤੇ ਮੈਂ ਦੇਖਿਆ ਸੜਕ ਤੇ ਬਹੁਤ ਹੀ ਭੀੜ। ਹੁਣ ਸਾਡਾ ਜੋ ਸ਼ਾਸਤਰੀ ਨਗਰ ਸੀ, E2 block ਵਾਲਾ ਇਲਾਕਾ, ਮਤਲਬ ਕਾਫੀ ਲੰਬਾ ਸੀ, ਜਿਹਦੇ ਉਹ ਸੁਭਦਰਾ ਕਲੋਨੀ ਦੇ ਵਿੱਚੋਂ ਦੀ ਅਸੀਂ ਜਾ ਰਹੇ ਸੀ, ਤਾਂ ਉੱਥੇ ਸਿਰਫ ਚਾਰ ਸਿੱਖ ਘਰ ਸੀ ਜਿੰਨਾ ਕੁ ਮੈਨੂੰ ਯਾਦ ਹੈ, ਤੇ ਬਾਕੀ ਮਤਲਬ ਸਾਰੇ ਹਿੰਦੂ ਸੀ। ਪੰਜਾਬੀ ਵੀ ਹੈਗੇ ਸੀ, ਦੂਸਰੇ ਵੀ ਇੱਧਰ ਯੂਪੀ ਵਗੈਰਾ ਦੇ ਵੀ ਹੈਗੇ ਸੀ, ਹਰਿਆਣੇ ਦੇ ਵੀ ਹੈਗੇ ਸੀ। ਤੇ ਪਰ ਜੋ ਸੁਭਦਰਾ ਕਲੋਨੀ ਸੀ ਸਾਹਮਣੇ, ਉਹ ਸਾਰਾ ਪੰਜਾਬੀਆਂ ਦਾ ਮਤਲਬ ਇਲਾਕਾ ਸੀ। ਉਹ ਪਾਕਿਸਤਾਨ ਤੋਂ ਜਿਹੜੇ ਆਏ ਹੋਏ ਸਿੱਖ ਵੀ ਸੀ ਔਰ ਹਿੰਦੂ ਵੀ ਸੀ, ਸਾਰੇ ਪੰਜਾਬੀ ਸੀ। ਤੇ ਜਦੋਂ ਅਸੀਂ ਮੰਮੀ ਮੈਨੂੰ ਲੈ ਕੇ ਚੱਲੀ, ਮੰਮੀ ਇਸ ਸਾਈਡ ਲੈ ਕੇ ਚੱਲੀ ਕਿਉਂਕਿ ਸਾਡੇ ਵੱਲ ਭੀੜ ਸੀ, ਇਹ ਸੁਭਦਰਾ ਕਲੋਨੀ ਵਾਲੇ ਇਲਾਕੇ ਵੱਲ ਭੀੜ ਨਹੀਂ ਸੀ। ਤੇ ਮੰਮੀ ਮੈਨੂੰ ਇਸ ਤਰਫੋਂ ਦੀ ਲੈ ਕੇ ਚੱਲੀ ਤੇ ਹਰ ਘਰ ਵਿੱਚੋਂ ਆਵਾਜ਼ ਪੈ ਰਹੀ ਸੀ, ਮੈਨੂੰ ਇੰਨਾ ਪਤਾ ਹੈ ਕਿ ਭੈਣ ਜੀ ਇੱਧਰ ਆ ਜਾਓ, ਬੱਚੇ ਨੂੰ ਲੈ ਕੇ ਇੱਧਰ ਆ ਜਾਓ, ਵੀ ਨਾ ਜਾਓ ਉੱਧਰ, ਵੀ ਉਹ ਭੀੜ ਕੁਝ ਕਰ ਨਾ ਦੇ। ਤੇ ਉਹ ਚਾਹੇ ਉਹ ਪੰਜਾਬੀ ਹਿੰਦੂ ਹੋਣ, ਚਾਹੇ ਸਿੱਖ ਹੋਣ, ਸਾਰੇ ਆਵਾਜ਼ਾਂ ਮਾਰ ਮਾਰ ਕੇ ਬੁਲਾ ਰਹੇ ਸੀ। ਲੇਕਿਨ ਮੇਰੀ ਮੰਮੀ ਨੇ ਮਤਲਬ ਕਿਹਾ ਦੋ ਤਿੰਨ ਨੂੰ ਵੀ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਮੈਂ ਲੈ ਜਾਂਦੀ ਹਾਂ। ਤੇ ਉਹ ਮੰਮੀ, ਐਕਚੁਅਲੀ ਮੰਮੀ ਜਿਹੜਾ ਸਰਵਿਸ ਰੋਡ ਹੁੰਦਾ ਨਾ, ਮੇਨ ਰੋਡ ਛੱਡ ਕੇ ਸਰਵਿਸ ਰੋਡ, ਉਹ ਥੋੜਾ ਨੀਵਾਂ ਸੀ, ਸੁਭਦਰਾ ਕਲੋਨੀ ਵਾਲੇ ਪਾਸੇ ਉਸ ਤਰਫ ਜਾ ਰਹੀ ਸੀ। ਤੇ ਮੰਮੀ ਮੈਨੂੰ ਮਤਲਬ ਉਧਰੋਂ ਦੀ ਲੈ ਗਈ ਕਾਫੀ, ਮਤਲਬ ਜੋ ਹੀ ਕਹਿ ਲਓ 5-7 ਮਿੰਟ ਚੱਲਣਾ ਪਿਆ ਪੈਦਲ। ਤੇ ਉਸ ਤੋਂ ਬਾਅਦ ਉਹ ਸਾਡੇ ਘਰ ਤੋਂ, ਸਾਡੇ ਘਰ ਦੇ ਨਾਲ ਇੱਕ ਛੋਟੀ ਗਲੀ ਸੀ ਉਹ, ਤੇ ਫਿਰ ਉਧਰੋਂ ਦੀ ਰਸਤਾ ਜਾਂਦਾ ਸੀ ਪੂਰਾ ਸੜਕ ਪਾਰ ਕਰਦਾ ਹੋਇਆ ਸੁਭਦਰਾ ਕਲੋਨੀ 'ਚ। ਤੇ ਉਸ ਰਸਤੇ ਤੋਂ ਲੈ ਕੇ ਮੰਮੀ ਸੜਕ ਪਾਰ ਕਰਾ ਕੇ ਮੈਨੂੰ ਅੱਗੇ ਲੈਣ ਲੱਗੀ ਤੇ ਦੇਖਿਆ ਤੇ ਸਾਡੇ ਘਰ ਤੋਂ ਬਾਹਰ ਲਾਗੇ ਚਾਗੇ ਬਹੁਤ ਭੀੜ ਸੀ, ਬਹੁਤ ਭੀੜ। ਤੇ ਮੰਮੀ ਮੇਰੀ ਘਬਰਾ ਗਈ, ਮੈਂ ਵੀ ਘਬਰਾ ਗਿਆ। ਤੇ ਪਰ ਮੰਮੀ ਨੇ ਬੋਲਿਆ ਕਿ ਸਿਰ ਨੀਵਾਂ ਕਰਕੇ ਨਾ ਚੁੱਪਚਾਪ ਚੱਲਦਾ ਰਹਿ, ਸਿਰ ਚੁੱਕੀਂ ਨਾ। ਤੇ ਮੰਮੀ ਮੈਨੂੰ ਤੇਜ਼ ਤੇਜ਼ ਖਿੱਚਦੀ ਹੋਈ ਲੈ ਕੇ ਮਤਲਬ ਜਾਣ ਲੱਗੀ ਤੇ ਮੈਂ ਥੋੜਾ ਸਿਰ ਚੁੱਕ ਕੇ ਦੇਖ ਰਿਹਾ ਸੀ ਤੇ ਲੋਕੀ ਮਤਲਬ ਦੇਖ ਰਹੇ ਸਾਰੇ, ਮਤਲਬ ਘੂਰ ਘੂਰ ਕੇ ਦੇਖ ਰਹੇ ਵੀ ਸਾਡੀ ਤਰਫ ਹੀ। ਲੇਕਿਨ ਉਹ ਜੋ ਗਲੀ ਵਾਲਾ ਰਸਤਾ ਸੀ ਨਾ, ਉੱਥੇ ਬਾਈ ਚਾਂਸ ਲੋਕ ਨਹੀਂ ਸੀ। ਥੋੜਾ ਜਿਹਾ ਮਤਲਬ 15-20 ਫੁੱਟ ਦਾ ਏਰੀਆ ਹੋਏਗਾ, ਉੱਥੇ ਨਹੀਂ ਸੀ। ਤੇ ਮੰਮੀ ਜਿਸ ਤਰ੍ਹਾਂ ਹੀ ਗਲੀ ਦੇ ਕੋਨੇ ਤੇ ਪਹੁੰਚੀ, ਮਤਲਬ ਸਾਡਾ ਘਰ ਮਤਲਬ ਰੋਡ ਤੇ ਸੀ ਤੇ ਨਾਲ ਕੋਨੇ ਵਾਲਾ ਘਰ ਸੀ ਤੇ ਪਿੱਛੇ ਜਾ ਕੇ ਦਰਵਾਜ਼ਾ ਸੀ ਇੱਕ। ਅੱਗੇ ਸਾਡੀ ਦੁਕਾਨ ਸੀ ਲੱਕੜੀ ਦੀ, ਬ੍ਰਦਰ ਨੇ ਖੋਲ੍ਹੀ ਹੋਈ ਸੀ ਤੇ ਉਹਦਾ ਸ਼ਟਰ ਸੀ। ਤੇ ਮੰਮੀ ਮਤਲਬ ਜਿਸ ਤਰ੍ਹਾਂ ਹੀ ਗਲੀ ਆ ਗਈ ਤੇ ਮੰਮੀ ਮੈਨੂੰ ਲੈ ਕੇ ਮੈਨੂੰ ਕਹਿੰਦੀ ਕਿ ਦੌੜ, ਮੇਰਾ ਨਾਮ ਲੈ ਕੇ। ਤੇ ਮਤਲਬ ਮੰਮੀ ਵੀ ਦੌੜ ਪਈ, ਮੈਂ ਵੀ ਇੱਕਦਮ ਦੌੜ ਪਿਆ ਤੇ ਪਿੱਛੇ ਜਾ ਕੇ ਮੰਮੀ ਨੇ, ਤੇ ਐਕਚੁਅਲੀ ਜੋ ਸਾਡਾ ਸ਼ਟਰ ਹੈਗਾ ਸੀ ਨਾ, ਉਹਦੇ ਨਾਲ ਇੱਕ ਹੋਰ ਡੋਰ ਹੈਗਾ ਸੀ ਤੇ ਉੱਥੋਂ ਦੀ ਮਤਲਬ ਝਿਰੀਆਂ ਹੈਗੀਆਂ ਸੀ ਤੇ ਉੱਥੋਂ ਦੇਖਦੇ ਸੀ ਤੇ ਉੱਥੋਂ ਮਤਲਬ ਪਾਪਾ ਵਗੈਰਾ ਨੇ, ਬ੍ਰਦਰ ਵਗੈਰਾ ਨੇ ਦੇਖ ਲਿਆ ਹੋਏਗਾ। ਮੰਮੀ ਲੈ ਕੇ ਦੌੜੀ ਤੇ ਉੱਥੇ ਜਾ ਕੇ ਜੇ ਦਰਵਾਜ਼ਾ ਵਜਾਉਂਦੀ, ਉਸ ਤੋਂ ਪਹਿਲੇ ਹੀ ਮਤਲਬ ਥੋੜਾ ਜਿਹਾ ਖੋਲ ਕੇ ਖੜੇ ਹੋਏ ਸੀ ਬ੍ਰਦਰ ਔਰ ਪਾਪਾ। ਤੇ ਜਿਸ ਤਰ੍ਹਾਂ ਹੀ ਅਸੀਂ ਮਤਲਬ ਪਹੁੰਚੇ, ਦਰਵਾਜ਼ਾ ਵਜਾਣੇ ਵਾਲੇ ਸੀ, ਉਹਨਾਂ ਨੇ ਫਟਾਫਟ ਖੋਲਤਾ ਤੇ ਸਾਨੂੰ ਅੰਦਰ ਲੈ ਲਿਆ। ਤੇ ਅੰਦਰ ਜਾਂਦੇ ਹੀ ਸਭ ਤੋਂ ਪਹਿਲਾਂ ਤੇ ਮੈਨੂੰ ਪਾਪਾ ਕੋਲੋਂ ਥੱਪੜ ਪਿਆ ਜ਼ੋਰ ਦੀ ਵੀ ਤੂੰ, ਇੰਨਾ ਗੰਦਾ ਮਾਹੌਲ ਹੈਗਾ ਤੇ ਤੂੰ ਕਿੱਥੇ ਚਲਾ ਗਿਆ ਸਵੇਰੇ ਸਵੇਰੇ ਖੇਲਣ। ਤੇ ਉਸ ਤੋਂ ਬਾਅਦ ਫਿਰ ਪਾਪਾ ਨੇ ਮੈਨੂੰ ਪਿਆਰ ਨਾਲ ਸਮਝਾਇਆ ਤੇ ਉਹਨਾਂ ਨੇ ਦੱਸਿਆ ਕਿ ਬਹੁਤ ਬੁਰਾ ਟਾਈਮ ਆ ਗਿਆ ਹੈ ਤੇ ਵੀ ਇੰਦਰਾ ਗਾਂਧੀ ਦਾ ਮਰਡਰ ਕੀਤਾ ਹੈ ਉਹਨਾਂ ਦੇ ਸਿੱਖ ਬਾਡੀਗਾਰਡ ਨੇ, ਤੇ ਜੋ ਪਤਾ ਲੱਗ ਰਿਹਾ ਹੈ, ਕਿਉਂਕਿ ਐਕਚੁਅਲੀ ਸਾਡੇ ਕਿਰਾਏਦਾਰ ਵੀ ਹੈਗੇ ਸੀ, ਉਹ ਰੇਲਵੇ ਪੁਲਿਸ 'ਚ ਹੈਗੇ ਸੀ ਤੇ ਉਹਨਾਂ ਨੇ ਆ ਕੇ ਦੱਸਿਆ ਹੋਏਗਾ, ਇਨਫੋਰਮੇਸ਼ਨ ਦਿੱਤੀ ਹੋਏਗੀ। ਉਹ ਬਹੁਤ ਅੱਛੇ ਬੰਦੇ ਸੀ, ਦੋ ਕਿਰਾਏਦਾਰ ਹੈਗੇ ਸੀ। ਤੇ ਉਹਨਾਂ ਨੇ ਬੋਲਿਆ ਕਿ ਵੀ ਸਿੱਖਾਂ ਨੂੰ ਮਾਰਿਆ ਜਾ ਰਿਹਾ ਪੂਰੀ ਦਿੱਲੀ ਵਿੱਚ ਤੇ ਵੀ ਸਾਨੂੰ ਵੀ ਬਹੁਤ ਖਤਰਾ ਹੈਗਾ, ਬਾਹਰ ਭੀੜ ਵੀ ਹੈਗੀ ਹੈ ਤੇ ਅਸੀਂ ਜਿਸ ਇਲਾਕੇ ਵਿੱਚ ਰਹਿੰਦੇ ਹਾਂ ਤੇ ਉਹ ਇਲਾਕਾ ਬੇਸਿਕਲੀ ਯੂਪੀ ਔਰ ਹਰਿਆਣੇ ਵਾਲੇ ਹਿੰਦੂਆਂ ਦਾ ਹੈ, ਜੋ ਕਿ ਐਕਚੁਅਲੀ ਪਹਿਲਾਂ ਤੋਂ ਹੀ ਥੋੜੀ ਜਿਹੀ ਨਫ਼ਰਤ ਕਰਦੇ ਸੀ। ਦੇਖੋ ਜੀ, ਜੋ ਮੈਨੂੰ ਸਾਫ਼ ਲੱਗਦਾ ਹੈ, ਚਾਹੇ ਮੇਰੇ ਹਿੰਦੂ ਭਰਾਵਾਂ ਨੂੰ ਬੁਰਾ ਲੱਗੇ, ਉਹ ਥੋੜੀ ਬਹੁਤ ਨਫ਼ਰਤ ਕਰਦੇ ਹੈਗੇ ਸੀ। ਜਿਹੜੇ ਪੰਜਾਬੀ ਹਿੰਦੂ ਸੀ, ਉਹ ਨਹੀਂ ਨਫ਼ਰਤ ਕਰਦੇ ਸੀ ਬਿਲਕੁਲ ਵੀ। ਤੇ ਉਹਨਾਂ ਨੇ ਬੋਲਿਆ ਕਿ ਤੈਨੂੰ ਤਿਆਰ ਰਹਿਣਾ ਹੈ ਤੇ ਮਤਲਬ ਮੈਨੂੰ ਵੀ ਇੱਕ ਹਥਿਆਰ ਫੜਾਇਆ ਗਿਆ। ਹੁਣ ਮੈਂ ਕੀ ਬੋਲਾਂ, ਮੇਰਾ ਬ੍ਰਦਰ ਵੀ ਤਲਵਾਰ ਲੈ ਕੇ ਤਿਆਰ ਸੀ, ਮੇਰੇ ਪਾਪਾ ਵੀ ਤਲਵਾਰ ਲੈ ਕੇ ਤਿਆਰ ਸੀ ਵੀ ਅਗਰ ਜਦੋਂ ਵੀ ਸਾਡੇ ਉੱਤੇ ਅਟੈਕ ਹੋਏਗਾ ਤੇ ਅਸੀਂ ਐਵੇਂ ਨਹੀਂ ਮਰਨਾ, ਠੀਕ ਹੈ ਨਾ, ਵੀ ਅਸੀਂ ਲੜ ਕੇ ਮਰਾਂਗੇ। ਤੇ ਬਾਹਰ ਕਾਫੀ ਭੀੜ ਸੀ ਤੇ ਮੈਨੂੰ ਅਸੀਂ ਮਤਲਬ ਬਾਰ-ਬਾਰ ਜਾ ਕੇ, ਉਹ ਡੋਰ ਹੈਗਾ ਸੀ ਸਾਡਾ, ਉੱਥੇ ਝਿਰੀਆਂ ਹੈਗੇ ਸੀ, ਉੱਥੋਂ ਬਾਰ-ਬਾਰ ਬਾਹਰ ਦੇਖਦੇ ਸੀ ਕਿ ਵੀ ਕੀ ਮਾਹੌਲ ਹੈ। ਤੇ ਬਾਹਰ ਭੀੜ ਹੈਗੀ ਸੀ, ਵਿੱਚ ਵਿੱਚ ਕੋਈ ਕੋਈ ਬੰਦਾ ਜਿਹੜਾ ਐਵੇਂ ਕਾਂਗਰਸ ਵਗੈਰਾ ਦੇ ਵਰਕਰ ਹੈਗੇ ਸੀ ਵਿੱਚ, ਅਸੀਂ ਜਾਣਦੇ ਵੀ ਸੀ, ਉਹ ਨਾਰੇ ਨੂਰੇ ਲਗਾ ਦਿੰਦੇ ਸੀ ਇੰਦਰਾ ਗਾਂਧੀ ਦੇ, ਚਾਹੇ ਦੂਜੇ ਸਾਥ ਦੇਣ ਨਾ ਦੇਣ, ਐਵੇਂ ਨਾਰੇ ਲਗਾ ਦਿੰਦੇ ਸੀ, ਸਿੱਖਾਂ ਨੂੰ ਬੁਰਾ ਭਲਾ ਬੋਲਦੇ ਸੀ। ਤੇ ਫਿਰ ਅੰਦਾਜ਼ਾ ਦੁਪਹਿਰ ਦਾ ਟਾਈਮ ਹੋਏਗਾ, ਕਰੀਬ 12:30, 1 ਵਜੇ ਦਾ, ਤੇ ਕਾਫੀ ਸਾਰੀ ਭੀੜ ਆਈ। ਤੇ ਉਹ ਜੋ ਭੀੜ ਆਈ, ਉਹ ਬੰਦਿਆਂ ਨੂੰ ਕੁਛ ਨੂੰ ਮੈਂ ਪਹਿਚਾਣਦਾ ਵੀ ਸੀ, ਕਿਉਂਕਿ ਮੈਂ ਸਕੂਲੇ ਪੜ੍ਹਦਾ ਸੀ, ਮੇਰੇ ਨਾਲ ਜਿਹੜੇ ਦੂਜੇ ਬੱਚੇ ਸੀ ਨਾ, ਉਹਨਾਂ ਦੇ ਘਰ ਮੈਂ ਵਿਜ਼ਿਟ ਕਰਦਾ ਸੀ, ਅਸੀਂ ਖੇਲਣ ਜਾਂਦੇ ਸੀ। ਤੇ ਉਹ ਜੋ ਬੰਦੇ ਹੈਗੇ ਸੀ, ਉਹ ਮੈਜੋਰਿਟੀ ਹਿੰਦੂ ਸੀ ਤੇ ਉਹ ਐਮ ਬਲੋਕ ਸ਼ਾਸਤਰੀ ਨਗਰ ਹੈ, ਉਹ ਵਾਲੇ ਇਲਾਕੇ ਦੇ ਬੰਦੇ ਸੀ। ਮਤਲਬ ਉਹ ਸਾਡੇ ਤੋਂ ਕਰੀਬ 1.5 ਕਿਲੋਮੀਟਰ, 2 ਕਿਲੋਮੀਟਰ ਅੱਗੇ ਜਾ ਕੇ ਇੰਦਰਲੋਕ ਦੇ ਕਰੀਬ ਪੈਂਦਾ ਸੀ। ਤੇ ਉਧਰੋਂ ਦੀ ਉਹ ਬੰਦੇ ਆਏ ਸੀ ਤੇ ਉਹਨਾਂ ਵਿੱਚੋਂ ਥੋੜੇ ਜਿਹੇ ਮੁਸਲਮਾਨ ਵੀ ਸੀ, ਪੰਜ ਸੱਤ, ਜਿਨ੍ਹਾਂ ਨੂੰ ਅਸੀਂ ਪਹਿਚਾਣਦੇ ਸੀ, ਕਿਉਂਕਿ ਅਸੀਂ ਉਹ ਇੰਦਰਲੋਕ ਦੇ ਗਰਾਊਂਡ ਤੇ ਕ੍ਰਿਕਟ ਖੇਲਣ ਜਾਂਦੇ ਸੀ, ਤਾਂ ਉਹ ਸਾਰਾ ਮੁਸਲਿਮ ਏਰੀਆ ਸੀ। ਤੇ ਉਧਰ ਦੇ ਸਾਡੇ ਇੱਕ ਸਕੂਲ ਵਿੱਚ ਮੁੰਡਾ ਪੜ੍ਹਦਾ ਸੀ, ਮਤਲਬ ਮੇਰੀ ਕਲਾਸ 'ਚ ਨਹੀਂ ਸੀ, ਅਲੱਗ ਸੈਕਸ਼ਨ 'ਚ ਸੀ, ਤੇ ਉਹਦਾ ਨਾਮ ਸੀ ਨਦੀਮ ਖਾਨ। ਤੇ ਉਹਦਾ ਵੱਡਾ ਭਰਾ ਸੀ, ਉਹ ਉਧਰ ਖੇਲਦਾ ਹੁੰਦਾ ਸੀ, ਤੇ ਉਹਨੂੰ ਮੈਂ ਦੇਖਿਆ ਭੀੜ ਦੇ ਵਿੱਚ। ਤੇ ਪਰ ਮੈਜੋਰਿਟੀ ਮੈਂ ਜਾਣਦਾ ਸੀ, ਉਹ ਜਿਹੜੇ ਹੈਗੇ ਸੀ ਉਹ ਮੇਨਲੀ ਹਿੰਦੂ ਹੀ ਸੀ, ਪੰਜਾਬੀ ਨਹੀਂ ਸੀ ਉਹਨਾਂ ਵਿੱਚੋਂ ਸਾਰੇ। ਇੱਕ ਵਿਜੇ ਨਾਮ ਦਾ ਫਰੈਂਡ ਰਹਿੰਦਾ ਸੀ ਮੇਰਾ, ਮੈਂ ਉਹਦੇ ਘਰ ਜਾਂਦਾ ਸੀ ਤੇ ਉਹ ਉਹਦੇ ਲਾਗੇ ਚਾਗੇ ਦੇ ਲੋਕ ਸੀ, ਉਹਨਾਂ ਨੂੰ ਕਈਆਂ ਨੂੰ ਮੈਂ ਦੇਖਿਆ ਹੋਇਆ ਸੀ। ਤੇ ਉਹ ਆਏ ਤੇ ਉਹਨਾਂ ਵਿੱਚੋਂ ਦੋ ਤਿੰਨ ਬੰਦੇ ਜ਼ੋਰ-ਜ਼ੋਰ ਦੀ ਨਾਰੇ ਲਾਉਣ ਲੱਗ ਪਏ, ਆਈਓ ਵੀ "जब तक सूरज चांद रहेगा, इंदिरा तेरा नाम रहेगा", ਵੀ "सरदार है, गद्दार है, मारो सरदारों को", ਪਤਾ ਨਹੀਂ ਕਿਹੜੇ ਕਿਹੜੇ ਨਾਰੇ ਸੀ, "खून का बदला खून" ਵਗੈਰਾ ਵਗੈਰਾ। ਤੇ ਸਾਡੇ ਲਾਗੇ ਇੱਕ ਗੁਪਤਾ ਜੀ ਰਹਿੰਦੇ ਸੀ। ਹੁਣ ਮੈਂ ਜ਼ਿਆਦਾ ਦੱਸਾਂਗਾ ਨਹੀਂ, ਕਿਉਂਕਿ ਉਹ ਹਲੇ ਵੀ ਹੈਗੇ ਨੇ, 80 ਪਲੱਸ ਦੀ ਏਜ ਹੈ, ਹਲੇ ਵੀ ਹੈਗੇ। ਮੇਰੇ ਬ੍ਰਦਰ ਨਾਲ ਉਹਨਾਂ ਦੇ ਅੱਛੇ ਸੰਬੰਧ ਹੈ ਇਸ ਟਾਈਮ ਤੇ, ਇਸੇ ਕਾਰਨ ਮੈਂ ਜ਼ਿਆਦਾ ਦੱਸਾਂਗਾ ਨਹੀਂ। ਤੇ ਉਹਨਾਂ ਨੇ ਭੀੜ ਨੂੰ ਬੋਲਿਆ ਕਿ ਉਹ ਜੋ ਆਏ ਬੰਦੇ ਕਹਿੰਦੇ, "ये देखो ਜੀ", ਸਾਡੇ ਘਰ ਵੱਲ ਇਸ਼ਾਰਾ ਕਰਕੇ, "ये भी सरदारों का घर है।" ਤੇ ਜਿਸ ਤਰ੍ਹਾਂ ਉਹਨੇ ਬੋਲਿਆ ਤੇ ਸਾਡੇ ਮਤਲਬ ਰੋਡ ਤੇ ਇੱਕ ਪੰਜਾਬੀ ਰਹਿੰਦਾ ਸੀ, ਉਹਨਾਂ ਨੂੰ ਲੈ ਕੇ ਆ ਗਿਆ, ਕਹਿੰਦਾ, "क्या कर रहा है?" ਕਹਿੰਦਾ, "अगर कुछ हुआ ना तो सारी जिम्मेदारी तेरे ऊपर होगी।" ਤੇ ਉਹਨੇ ਕਿਹਾ। ਤੇ ਉਸ ਤੋਂ ਬਾਅਦ ਸਾਡੇ ਹੋਰ ਜਿਹੜੇ ਇਲਾਕੇ ਦੇ ਸੀ, ਪਿਛਲੇ ਗਲੀ ਦੇ, ਰੋਡ ਦੇ 15-20 ਬੰਦੇ ਆ ਗਏ, ਠੀਕ ਹੈ। ਤੇ ਉਹ ਭੀੜ ਨੂੰ ਕਹਿੰਦੇ, "जी, यहाँ कुछ नहीं होगा जी, आप जाओ यहाँ से।" ਤੇ ਭੀੜ ਪਤਾ ਨਹੀਂ ਕੀ ਗੱਲਾਂ ਗੁੱਲਾਂ ਹੋਈਆਂ ਤੇ ਭੀੜ ਨਾਰੇ ਨੂਰੇ ਲਗਾ ਕੇ ਥੋੜੇ ਪਤਾ ਨਹੀਂ ਕੀ ਗੱਲਾਂ ਉਹ ਕਰਦੇ ਰਹੇ ਤੇ ਉਸ ਤੋਂ ਬਾਅਦ ਲਗਭਗ ਘੰਟੇ ਬਾਅਦ ਚਲੀ ਗਈ ਅੱਗੇ, ਕਿੱਧਰ ਚਲੀ ਗਈ ਉਹ ਭੀੜ। ਕਾਫੀ ਬੰਦੇ ਹੋਣਗੇ ਭੀੜ 'ਚ, ਮਤਲਬ 200, 250 ਬੰਦਾ ਇੰਨਾ ਤੇ ਹੋਏਗਾ ਹੀ। ਤੇ ਉਸ ਤੋਂ ਬਾਅਦ ਜੋ ਅਸੀਂ ਗੱਲਾਂ ਸੁਣੀਆਂ ਤੇ ਉਹ ਉਹਨੂੰ ਡਾਂਟ ਰਹੇ ਸੀ, ਉਹ ਜਿਹੜਾ ਗੁਪਤਾ ਸੀ, ਜਿਹੜੇ ਸਾਡੇ ਇਲਾਕੇ ਦੇ ਲੋਕ, ਉਹ ਬੋਲ ਰਹੇ ਸੀ ਕਿ ਸਾਡੇ ਇਲਾਕੇ 'ਚ ਕੁਝ ਨਹੀਂ ਹੋਏਗਾ, ਵੀ ਅਗਰ ਕੁਝ ਹੋ ਜਾਂਦਾ ਨਾ, ਸਾਰੀ ਜ਼ਿੰਮੇਵਾਰੀ ਤੇਰੀ ਹੁੰਦੀ ਤੇ ਅਸੀਂ ਤੈਨੂੰ ਫਸਵਾਣਾ ਸੀ ਫਿਰ ਇਸ ਦੇ ਉੱਤੇ। ਤੇ ਇਹ ਤੇ ਪਹਿਲੇ ਨਵੰਬਰ ਦੀ ਘਟਨਾ ਸੀ। ਪਹਿਲੇ ਨਵੰਬਰ ਨੂੰ ਹੋਰ ਕੁਝ ਨਹੀਂ ਹੋਇਆ ਇਸ ਤੋਂ ਇਲਾਵਾ, ਬਸ ਉਹ ਭੀੜ ਆਈ, ਚਲੀ ਗਈ।
ਤੇ ਪਰ ਅਸੀਂ ਰਾਤੀ ਸੋ ਨਹੀਂ ਸਕੇ। ਮਤਲਬ ਸਾਰੇ ਜਿਹੜੇ ਸੀ ਉਹ ਕੋਈ ਪਹਿਰਾ ਦੇਣ ਦਾ ਹੀ ਕੰਮ ਕਰਦੇ ਸੀ ਰਾਤ ਦੇ ਟਾਈਮ, ਕਿਉਂਕਿ ਹਨੇਰਾ ਸੀ ਤੇ ਅਸੀਂ ਛੱਤ ਤੇ ਜਾ ਕੇ ਵੀ ਦੇਖਦੇ ਸੀ। ਤੇ ਇੱਕ ਦੋ ਜਗ੍ਹਾ ਦੂਰ ਜਿਸ ਤਰ੍ਹਾਂ ਅੱਗ ਜਲਦੀ ਹੋਈ ਸਾਨੂੰ ਜਿਸ ਤਰ੍ਹਾਂ ਫੀਲ ਹੁੰਦਾ ਹੈ ਨਾ, ਉਹ ਚੀਜ਼ ਵੀ ਨਜ਼ਰ ਆ ਰਹੀ ਸੀ। ਤੇ ਅਸੀਂ ਮਤਲਬ ਛੁਪ ਛੁਪ ਕੇ ਥੱਲੋਂ ਵੀ ਦੇਖਦੇ ਸੀ, ਉੱਤੋਂ ਵੀ ਦੇਖਦੇ ਸੀ, ਲੇਕਿਨ ਰਾਤੀ ਇਸ ਤਰ੍ਹਾਂ ਕੁਝ ਨਹੀਂ ਸੀ। ਰਾਤੀ ਕੋਈ ਭੀੜ ਭੜੱਕਾ ਨਹੀਂ ਸੀ, ਕੋਈ ਬੰਦਾ ਹੀ ਨਹੀਂ ਸੀ ਐਕਚੁਅਲੀ ਰਾਤ ਦੇ ਟਾਈਮ। ਤੇ ਮਤਲਬ ਅਸੀਂ ਮਤਲਬ ਪੂਰੀ ਰਾਤ ਜਾਗਦੇ ਰਹੇ, ਪਰ ਫਿਰ ਪਤਾ ਨਹੀਂ ਮੈਨੂੰ ਕਿਸ ਟਾਈਮ ਨੀਂਦ ਆ ਗਈ, ਫਿਰ ਮੈਂ ਸ਼ਾਇਦ ਥੋੜਾ ਸੋ ਗਿਆ। ਲੇਕਿਨ ਮੇਰੇ ਨਾ ਵੱਡਾ ਬ੍ਰਦਰ ਸੁੱਤਾ, ਨਾ ਮੰਮੀ ਸੁੱਤੀ, ਨਾ ਪਾਪਾ ਸੁੱਤੇ। ਸਿਸਟਰ ਸੀ, ਤਿੰਨ ਭੈਣਾਂ ਸੀ ਐਕਚੁਅਲੀ। ਅਸੀਂ ਪੰਜ ਭੈਣ ਭਰਾ ਸੀ, ਦੋ ਭਰਾ ਔਰ ਤਿੰਨ ਭੈਣਾਂ। ਤੇ ਉਹ ਭੈਣਾਂ ਦਾ ਮੈਨੂੰ ਪਤਾ ਨਹੀਂ ਕਿ ਉਹ ਸੁੱਤੀਆਂ ਨਹੀਂ ਸੁੱਤੀਆਂ। ਸਾਰੇ ਮੇਰੇ ਤੋਂ ਵੱਡੇ ਸੀ ਐਕਚੁਅਲੀ, ਮੈਂ ਸਭ ਤੋਂ ਛੋਟਾ ਸੀ ਘਰ ਵਿੱਚ। ਅਗਲੇ ਦਿਨ ਸਵੇਰੇ ਫਿਰ ਜਿਸ ਤਰ੍ਹਾਂ ਹੀ ਮਤਲਬ 9 ਵਜੇ ਦਾ ਟਾਈਮ ਹੋਇਆ ਤੇ ਭੀੜ ਇਕੱਠੀ ਹੋਣੀ ਚਾਲੂ ਹੋ ਗਈ। ਤੇ ਭੀੜ ਇਕੱਠੀ ਹੋਣੀ ਚਾਲੂ ਹੋ ਗਈ ਤੇ ਉਹ ਆਪਣੇ ਇਲਾਕੇ ਦੇ ਹੀ ਹੈਗੇ ਸੀ। ਉਹਨਾਂ ਚੋਂ ਜਿਹੜੇ ਜ਼ਿਆਦਾਤਰ ਸੀ ਉਹ ਤੇ ਕੁਝ ਨਹੀਂ ਹੋਣ ਦੇਣਾ ਚਾਹੁੰਦੇ ਸੀ, ਮਤਲਬ ਉਹ ਕਹਿ ਰਹੇ ਸੀ ਕਿ ਸਾਡੇ ਇਲਾਕੇ 'ਚ ਕੁਝ ਨਹੀਂ ਹੋਏਗਾ। ਉਹ ਤੇ ਬਲਕਿ ਪਹਿਰਾ ਦੇ ਰਹੇ ਸੀ ਇੱਕ ਤਰੀਕੇ ਨਾਲ। ਪਰ ਉਹ ਦੋ ਚਾਰ ਸ਼ਰਾਰਤੀ ਬੰਦੇ ਵੀ ਹੈਗੇ ਸੀ, ਜਿਸ ਤਰ੍ਹਾਂ ਮੈਂ ਦੱਸਿਆ ਕਿ ਉਹ ਮਿਸਟਰ ਗੁਪਤਾ ਸੀ, ਤੇ ਜਿਹੜੇ ਥੋੜਾ ਬਹੁਤ ਭੜਕਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਲੇਕਿਨ ਉਹ ਨਹੀਂ ਸੁਣ ਰਹੇ ਸੀ। ਉਹ ਕਹਿ ਰਹੇ ਸੀ ਕਿ ਨਹੀਂ ਜੀ, ਇਹ ਨਹੀਂ ਹੋਏਗਾ ਸਾਡੇ ਇਲਾਕੇ 'ਚ। ਤੇ ਅਸੀਂ ਦੇਖਿਆ, ਮਤਲਬ ਜਿਹੜਾ ਸਾਹਮਣੇ ਸੁਭੱਦਰਾ ਕਲੋਨੀ ਸੀ, ਉੱਧਰ ਕੁਝ ਨਹੀਂ ਸੀ। ਉੱਥੇ ਸਿੱਖਾਂ ਦਾ ਇੱਕ ਗਰੁੱਪ ਪਹਿਰਾ ਦੇ ਰਿਹਾ ਸੀ। ਉਹਨਾਂ ਨੂੰ ਅਸੀਂ 1 ਨਵੰਬਰ ਨੂੰ ਵੀ ਦੇਖਿਆ, 25-30 ਸਿੱਖ ਹੋਣਗੇ। ਫਿਰ ਅਸੀਂ ਉੱਥੇ ਸ਼ਾਮ ਨੂੰ ਦੇਖਿਆ, ਸ਼ਾਮ ਨੂੰ ਜਿਹੜੇ ਪੰਜਾਬੀ ਹਿੰਦੂ ਉਹ ਵੀ ਪਹਿਰਾ ਦੇ ਰਹੇ ਸੀ। ਮਤਲਬ ਉਹ ਭੀੜ ਸੀ, ਪਹਿਲੇ ਤੇ ਸਾਨੂੰ ਲੱਗਿਆ ਕਿ ਇਹ ਵੀ ਦੰਗਾਈ ਦੇ, ਲੇਕਿਨ ਉਹ ਪਤਾ ਲੱਗਿਆ ਕਿ ਉਹ ਵੀ ਪਹਿਰਾ ਦੇ ਰਹੇ ਨੇ। ਉਹਨਾਂ ਦੇ ਵਿੱਚ ਵੀ ਚਾਰ ਪੰਜ ਸਿੱਖ ਬੰਦੇ ਸੀ, ਮਤਲਬ ਉਹ ਵੀ ਸਿੱਖਾਂ ਦੀ ਸੇਫਟੀ ਵਾਸਤੇ ਪੰਜਾਬੀ ਹਿੰਦੂ ਸੀ ਜਿਹੜੇ ਸੁਭੱਦਰਾ ਕਲੋਨੀ 'ਚ, ਉਹ ਵੀ ਪਹਿਰਾ ਦੇ ਰਹੇ ਸੀ। ਮਤਲਬ ਚੱਕਰ ਪੂਰਾ ਲਗਾਉਂਦੇ ਸਾਹਮਣੇ ਅਸੀਂ ਜਾਂਦੇ ਹੋਏ ਦੇਖਿਆ ਉਹਨਾਂ ਨੂੰ। ਤੇ ਉਹ 2 ਨਵੰਬਰ ਨੂੰ ਅਸੀਂ ਦੇਖਿਆ ਕਿ ਉਹ ਵੀ ਸਵੇਰ ਤੋਂ ਪਹਿਰਾ ਦੇ ਰਹੇ ਸੀ। ਜਿਸ ਤਰ੍ਹਾਂ ਸਿੱਖਾਂ ਦਾ ਗਰੁੱਪ ਸੀ, ਉਹਨੂੰ ਅਸੀਂ ਦੇਖਿਆ, ਫਿਰ ਉਹ ਹਿੰਦੂਆਂ ਦੇ ਗਰੁੱਪ ਨੂੰ ਵੀ ਮੈਂ ਇੱਕ ਵਾਰੀ ਦੇਖਿਆ। ਤੇ ਫਿਰ ਸਾਡੇ ਇੱਥੇ ਫਿਰ ਭੀੜ ਇਕੱਠੀ ਹੋ ਗਈ। ਤੇ ਫਿਰ ਜਿਸ ਤਰ੍ਹਾਂ 1 ਨਵੰਬਰ ਨੂੰ ਹੋਇਆ ਸੀ, ਉਸੇ ਤਰੀਕੇ ਨਾਲ 2 ਨਵੰਬਰ ਨੂੰ ਵੀ ਦੁਪਹਿਰੇ, ਪਤਾ ਨਹੀਂ ਟਾਈਮ ਦਾ ਮੈਨੂੰ ਪਤਾ ਨਹੀਂ ਹੈ ਕਿ ਉਹ 2-3 ਵਜੇ ਇਸ ਤਰ੍ਹਾਂ ਦਾ ਟਾਈਮ ਹੋਏਗਾ, ਤੇ ਕਾਫੀ ਭੀੜ ਆ ਗਈ ਫਿਰ ਨਾਰੇ ਲਗਾਉਂਦੀ। ਲੇਕਿਨ ਐਤਕੀ ਕਿਸੇ ਨੇ ਨਹੀਂ ਬੋਲਿਆ ਕਿ ਇਹ ਸਿੱਖਾਂ ਦਾ ਘਰ ਹੈ। ਉਹ ਨਾਰੇ ਲਗਾਉਂਦੇ, ਮਤਲਬ ਉੱਥੇ ਜ਼ਿਆਦਾ ਦੇਰ ਨਹੀਂ ਰੁਕੇ, ਨਾਰੇ ਲਗਾ ਰਹੇ ਸੀ, ਕੁਝ ਗੱਲਾਂ ਕੀਤੀਆਂ। ਮਤਲਬ ਜਿਹੜੇ ਇੱਥੇ ਸਾਡੇ ਬੰਦੇ ਹੈਗੇ ਸੀ, ਇਹਨਾਂ ਨੇ ਕੀ ਜਵਾਬ ਦਿੱਤਾ ਇਹਨਾਂ ਤੇ ਅਸੀਂ ਸਮਝ ਗਏ ਸੀ ਕਿ ਇੱਥੇ ਹੋਣ ਨਹੀਂ ਦੇਣਗੇ ਕੁਝ। ਤੇ ਇਹਨਾਂ ਨਾਲ ਜੋ ਵੀ ਗੱਲਾਂ ਕੀਤੀਆਂ ਤੇ ਉਹ ਜ਼ਿਆਦਾ ਰੁਕੇ ਨਹੀਂ, 5-1 ਮਿੰਟ ਬਾਅਦ ਚਲੇ ਗਏ। ਤੇ ਉਹਨਾਂ ਦੇ ਹੱਥ 'ਚ ਹਥਿਆਰ ਵਗੈਰਾ ਸਾਫ਼ ਨਜ਼ਰ ਆ ਰਹੇ ਸੀ, ਗੈਲਨਾਂ ਨਜ਼ਰ ਆ ਰਹੀਆਂ ਸੀ, ਡੰਡੇ ਸੀ, ਤਲਵਾਰਾਂ ਸੀ ਉਹਨਾਂ ਦੇ ਹੱਥ 'ਚ। ਤੇ ਭੀੜ ਵੀ ਕਾਫੀ ਵੱਡੀ ਸੀ, ਮਤਲਬ ਕਾਫੀ ਵੱਡੀ ਭੀੜ ਸੀ। ਭੀੜ ਨੂੰ ਨਿਕਲਦੇ ਨਿਕਲਦੇ 10-15 ਮਿੰਟ ਲੱਗ ਗਏ ਜਦੋਂ ਜਾ ਰਹੀ ਸੀ। ਤੇ ਇਹ ਭੀੜ ਨੂੰ ਮੈਂ ਕਿਸੇ ਨੂੰ ਨਹੀਂ ਜਾਣਦਾ ਸੀ ਇਹ ਭੀੜ 'ਚ ਕੌਣ ਸੀ। ਜਿਹੜੀ 1 ਨਵੰਬਰ ਦੀ ਭੀੜ ਸੀ, ਉਹਦਾ ਤੇ ਪਤਾ ਸੀ ਕਿ ਉਹ ਐਮ ਬਲਾਕ ਦੇ ਲੋਕ ਸੀ, ਉਹਨਾਂ ਨੂੰ ਮੈਂ ਦੇਖਿਆ ਹੋਇਆ ਸੀ, ਕੁਛ ਇੱਕ ਇੰਦਰ ਲੋਕ ਦੇ ਲੋਕ ਸੀ, ਲੇਕਿਨ ਇਹ ਭੀੜ ਨੂੰ ਮੈਂ ਬਿਲਕੁਲ ਨਹੀਂ ਜਾਣਦਾ ਸੀ। ਤੇ ਉਹ ਭੀੜ ਚਲੀ ਗਈ ਤੇ ਬਸ ਉਸ ਤੋਂ ਬਾਅਦ ਸਾਡੇ ਉੱਥੇ ਕੋਈ ਭੀੜ ਨਹੀਂ ਆਈ, ਪਰ ਫਿਰ ਵੀ ਅਸੀਂ ਜੋ ਪਹਿਰਾ ਦਿੰਦੇ ਰਹੇ, ਦੇਖਦੇ ਰਹੇ ਬਾਰ-ਬਾਰ, ਠੀਕ ਹੈ। ਫਿਰ ਉਸੇ ਤਰ੍ਹਾਂ ਰਾਤ ਹੋ ਗਈ ਤੇ ਜਿਹੜੇ ਸਾਡੇ ਇਲਾਕੇ ਦੇ ਲੋਕ ਸੀ, ਉਹ ਵੀ ਕਹਿ ਲਓ ਵਾਰੀ-ਵਾਰੀ, ਮਤਲਬ 15-20 ਲੋਕ ਰਹਿੰਦੇ ਹੀ ਸੀ। ਕਦੀ ਸਾਡੇ ਘਰ ਦੇ ਸਾਹਮਣੇ ਖੜੇ ਹੋ ਜਾਂਦੇ, ਕਦੀ ਸਾਡੇ ਦੋ ਘਰ ਛੋੜ ਕੇ ਇੱਕ ਹੋਰ ਸਰਦਾਰ ਅੰਕਲ ਦਾ ਘਰ ਸੀ, ਉਹਦੇ ਘਰ ਦੇ ਬਾਹਰ ਨੂੰ ਮਤਲਬ ਖੜੇ ਹੁੰਦੇ, ਉੱਥੋਂ ਆਵਾਜ਼ਾਂ ਆ ਰਹੀਆਂ ਹੁੰਦੀਆਂ। ਤੇ ਲੇਕਿਨ ਕੁਝ ਹੋਰ ਨਹੀਂ ਦਿੱਤਾ। ਹਾਂ, ਉਸ ਦਿਨ ਕੀ ਹੋਇਆ, 2 ਨਵੰਬਰ ਨੂੰ, 2 ਨਵੰਬਰ ਦੀ ਸ਼ਾਮ ਜਾਂ ਰਾਤ ਦਾ ਟਾਈਮ ਹੋਏਗਾ, ਸਾਡਾ ਜਿਹੜਾ ਨਾ ਸਮਾਨ ਪਿਆ ਹੋਇਆ ਸੀ ਨਾ ਬਾਹਰ, ਉਹਦੇ ਤੋੜ ਫੋੜ ਹੋਈ ਤੇ ਉਹ ਲੈ ਕੇ ਗਿਆ। ਰਾਤ ਦਾ ਹੀ ਟਾਈਮ ਹੋਏਗਾ ਕਰੀਬ। ਤੇ ਉਹ ਐਕਚੁਅਲੀ ਮੇਰੇ ਬ੍ਰਦਰ ਦਾ ਫਰਨੀਚਰ ਦਾ ਕੰਮ ਸੀ ਤੇ ਅਸੀਂ ਬਾਹਰ ਸਮਾਨ ਰੱਖਦੇ ਸੀ ਆਪਣਾ ਕਾਫੀ। ਉਹ ਫਰਨੀਚਰ ਦਾ ਜਿਹੜਾ ਇੱਕ ਅੱਡਾ ਕਹਿੰਦੇ ਸੀ ਉਹਨੂੰ, ਉਹ ਰੰਦਾ ਵਗੈਰਾ ਲਗਾਉਣ ਦਾ ਕੰਮ, ਲੱਕੜ ਸਾਫ਼ ਕਰਨ ਦਾ ਕੰਮ, ਇਹ ਸਾਰਾ ਹੁੰਦਾ ਸੀ, ਉਹ ਬਾਹਰ ਲੱਗਿਆ ਹੋਇਆ ਸੀ। ਤੇ ਉਹਦੇ ਥੱਲੇ ਕਾਫੀ ਸਾਰੀ ਲੱਕੜੀਆਂ ਪਈਆਂ ਹੋਈਆਂ ਸੀ, ਪਲਾਈਵੁੱਡ ਪਿਆ ਹੋਇਆ ਸੀ ਉਹਦੇ ਨਾਲ, ਕਿਉਂਕਿ ਕਵਰਡ ਕੀਤਾ ਹੋਇਆ ਸੀ ਅਸੀਂ ਥੋੜਾ ਜਿਹਾ ਏਰੀਆ, ਤੇ ਉਹ ਉੱਥੇ ਕਾਫੀ ਪਲਾਈਵੁੱਡ, ਮਤਲਬ ਲੱਕੜਾਂ ਵਗੈਰਾ ਪਈਆਂ ਹੋਈਆਂ ਸੀ। ਤੇ ਉਹ ਸਾਰਾ ਜਦੋਂ ਅਸੀਂ ਸਵੇਰੇ ਉੱਠੇ ਤੇ ਅਸੀਂ ਦੇਖਿਆ ਤੇ ਉਹ ਸਾਰਾ ਗਾਇਬ ਸੀ, ਟੁੱਟਿਆ ਪਿਆ ਸੀ, ਮਤਲਬ ਸਮਾਨ ਲੈ ਗਏ ਸੀ ਕੁਝ, ਅੱਡਾ ਜਿਸ ਤਰ੍ਹਾਂ ਗੇਰਿਆ ਗੁਰਿਆ ਉਹਦਾ ਸਮਾਨ, ਲੱਕੜੀਆਂ ਲੁਕੜੀਆਂ, ਪਲਾਈਆਂ ਪੁਲੀਆਂ, ਉਹ ਸਾਰੀਆਂ ਗਈਆਂ ਹੋਈਆਂ। ਠੀਕ ਹੈ, ਰਾਤੀ ਕਿਉਂਕਿ ਲਾਈਟ ਅਸੀਂ ਜਲਾਉਂਦੇ ਨਹੀਂ ਸੀ ਅੰਦਰ, ਬਾਹਰ ਵੀ ਘੁੱਪ ਹਨੇਰਾ ਸੀ ਉਸ ਟਾਈਮ। ਉਹ ਬਾਹਰ ਵੀ ਜਿਹੜੀ ਉਹ ਖੰਭੇ ਦੀ ਲਾਈਟ ਆ, ਜਨਰਲੀ ਜਲਦੀਆਂ ਨਹੀਂ ਸੀ, ਬਹੁਤ ਹੀ ਘੱਟ ਜਲਦੀਆਂ ਸੀ, ਮਤਲਬ ਘੁੱਪ ਹਨੇਰਾ ਸੀ। ਠੀਕ ਹੈ, ਤਾਂ ਕਿ ਵੀ ਪਤਾ ਲੱਗ ਪਾਉਂਦਾ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ ਜ਼ਿਆਦਾ। ਤੇ ਬਾਕੀ ਹੋਰ ਕੁਝ ਨਹੀਂ ਹੋਇਆ। ਫਿਰ 3 ਤਰੀਕ ਨੂੰ ਅਸੀਂ ਫਿਰ ਉੱਠੇ ਤੇ 3 ਤਰੀਕ ਨੂੰ ਵੀ ਸੇਮ ਹੀ ਮਾਹੌਲ ਸੀ, ਪਰ 3 ਤਰੀਕ ਨੂੰ ਕੋਈ ਭੀੜ ਉੱਥੋਂ ਦੀ ਨਹੀਂ ਨਿਕਲੀ। ਬਸ ਜਿਹੜੇ ਹੈਗੇ ਸੀ ਆਪਣੇ ਇਲਾਕੇ ਦੇ ਹੀ ਹੈਗੇ ਸੀ, ਜੋ ਸਾਰੇ ਲੋਕ ਸੀ ਉਹੀ ਉਹ ਖੜੇ ਹੋ ਕੇ ਮਤਲਬ ਗੱਲਾਂ ਵਗੈਰਾ ਕਰ ਰਹੇ ਸੀ। ਤੇ ਬਾਕੀ ਜਿੱਥੇ ਤੱਕ ਖਾਣ ਪੀਣ ਵਾਲੇ ਸਮਾਨ ਦੀ ਗੱਲ ਸੀ, ਉਹ ਸਾਡੇ ਜਿਹੜੇ RPF ਚ, ਰੇਲਵੇ ਪੁਲਿਸ ਫੋਰਸ ਚ ਜੋ ਕਿਰਾਏਦਾਰ ਸੀ, ਉਹ ਸਾਨੂੰ ਸਾਰਾ ਕੁਝ ਲਿਆ ਕੇ ਦੇ ਰਹੇ ਸੀ, ਦੁੱਧ ਵਗੈਰਾ। ਉਸ ਟਾਈਮ ਗੈਸ ਨਹੀਂ ਹੈਗੀ ਸੀ ਸਾਡੇ ਕੋਲ, ਤੇ ਅਸੀਂ ਮਿੱਟੀ ਦਾ ਤੇਲ ਔਰ ਜੋ ਕੋਲੇ ਵਗੈਰਾ ਹੁੰਦੇ ਨੇ, ਉਹਦੇ ਨਾਲ ਮਤਲਬ ਰੋਟੀ ਰੂਟੀ ਪਕਾਉਂਦੇ ਸੀ। ਤੇ ਉਹ ਉਹਨਾਂ ਨੇ ਸਾਨੂੰ ਕੋਲੇ ਲਿਆ ਕੇ ਦਿੱਤੇ, ਲੱਕੜੀ ਲਿਆ ਕੇ ਦਿੱਤੀ, ਮਿੱਟੀ ਦਾ ਤੇਲ ਲਿਆ ਕੇ ਦਿੱਤਾ, ਮਤਲਬ ਦੁੱਧ ਵਗੈਰਾ ਰੈਗੂਲਰ ਲਿਆ ਕੇ ਦੇ ਰਹੇ ਸੀ। ਖਾਣ ਪੀਣ ਦਾ ਸਮਾਨ ਥੋੜਾ ਜਿਹਾ ਘਰ ਪਿਆ ਸੀ, ਥੋੜਾ ਜਿਹਾ ਉਹ ਲਿਆ ਕੇ ਦੇ ਰਹੇ ਸੀ, ਜੋ ਵੀ ਚਾਹੀਦਾ ਹੁੰਦਾ ਸੀ, ਮਤਲਬ ਖੁਦ ਹੀ ਲਿਆ ਕੇ ਦੇ ਰਹੇ ਸੀ ਵੀ ਇਹ ਲਓ ਜੀ, ਇਹ ਸਬਜ਼ੀ, ਇਹ ਲਓ, ਇਹ ਲਓ। ਤੇ ਜੋ 3 ਤਰੀਕ ਸੀ, ਉਹ ਵੀ 3 ਤਰੀਕ ਨੂੰ ਨਾ ਅਸੀਂ ਕੋਈ ਪੁਲਿਸ ਦੇਖੀ, ਨਾ ਆਰਮੀ ਦੇਖੀ। ਜਿਸ ਤਰ੍ਹਾਂ ਹੀ ਮਤਲਬ ਅਗਲਾ ਦਿਨ ਹੋਇਆ ਨਾ 4 ਤਰੀਕ, ਤੇ 4 ਤਰੀਕ ਨੂੰ ਸਵੇਰੇ ਸਵੇਰੇ 9, 9:30 ਵਜੇ ਆਰਮੀ ਦੇ ਉਹ ਟਰੱਕ ਆ ਗਏ ਦੋ, ਉਹਨਾਂ ਦੇ ਆਰਮੀ ਦੇ ਉਤਰੇ, ਤੇ ਉਹ ਜਿਹੜੇ ਸਾਡੇ ਬੰਦੇ ਸੀ ਐਕਚੁਅਲੀ ਸਾਡੇ ਇਲਾਕੇ ਦੇ ਉਹ ਪਹਿਰਾ ਦੇ ਰਹੇ ਸੀ, ਉਦੋਂ 25-30 ਬੰਦੇ ਹੋਣਗੇ, ਤੇ ਉਤਰ ਕੇ ਉਹ ਉਹਨਾਂ ਦੇ ਪਿੱਛੇ ਡੰਡੇ ਲੈ ਕੇ ਵਗੈਰਾ ਦੌੜੇ ਜਿਹੜੇ ਆਰਮੀ ਵਾਲੇ ਸੀ, ਤੇ ਉਹਨਾਂ ਚੋਂ ਦੋ ਤਿੰਨ ਨੂੰ ਪਕੜ ਕੇ ਉਹ ਕੁੱਟਿਆ ਵੀ, ਮੁਰਗੇ ਮੁਰਗੇ ਬਣਾਇਆ, ਤੇ ਉਹ ਉਸ ਤੋਂ ਬਾਅਦ ਛੋੜ ਦਿੱਤਾ। ਤੇ ਫਿਰ ਉਹ ਚੱਕਰ ਲਗਾਇਆ ਉਹਨਾਂ ਨੇ, ਆਰਮੀ ਵਾਲਿਆਂ ਨੇ, ਪੂਰਾ ਗਲੀ ਗੁਲੀ ਦਾ, ਤੇ ਉਹ ਕਰੀਬ ਗੱਡੀ ਜਿਹੜੀ ਸੀ ਉਹ ਘੰਟਾ ਕੁ, ਅੱਧਾ ਘੰਟਾ ਇਸ ਤਰ੍ਹਾਂ ਕੁਝ ਖੜੀ ਰਹੀ, ਤੇ ਉਸ ਤੋਂ ਬਾਅਦ ਉਹ ਸਾਰੇ ਬੈਠ ਕੇ ਅੱਗੇ ਚਲੇ ਗਏ। ਪਰ ਅਸੀਂ ਅਗਲੇ, ਮੇਰੇ ਖਿਆਲ ਅਸੀਂ ਬਾਹਰ ਨਿਕਲੇ ਸੀ 5 ਜਾਂ 6 ਤਰੀਕ ਨੂੰ, 6 ਤਰੀਕ ਨੂੰ ਨਿਕਲੇ ਸੀ ਸ਼ਾਇਦ, 2 ਦਿਨ ਬਾਅਦ ਹੋਰ ਬਾਹਰ ਨਿਕਲੇ ਸੀ। ਪਰ ਦੁਕਾਨ ਨਹੀਂ ਖੋਲ੍ਹੀ ਸੀ, ਵੈਸੇ ਹੀ ਆ ਕੇ ਅਸੀਂ ਬਾਹਰ ਖੜੇ ਹੋ ਗਏ। ਤੇ ਅਸੀਂ ਜਦੋਂ ਬਾਹਰ ਖੜੇ ਹੋਏ ਤੇ ਉੱਥੇ ਜਿਹੜੇ ਲੋਕੀ ਨਿਕਲਦੇ ਸੀ, ਉਹ ਸਾਨੂੰ ਦੇਖ ਰਹੇ ਹੁੰਦੇ ਸੀ ਵੀ ਇਹ ਸਰਦਾਰਾਂ ਦਾ ਘਰ ਹੈ ਜਾਂ ਮਤਲਬ ਸੜਕ ਤੋਂ ਵੀ ਲੋਕੀ ਨਿਕਲਦੇ ਸੀ ਨਾ, ਮੇਨ ਰੋਡ ਸੀ, ਗੱਡੀਆਂ ਨਿਕਲਦੀਆਂ ਸੀ। ਗੱਡੀਆਂ ਇਹ ਵਾਲੀ ਨਹੀਂ, ਕਾਰਾਂ ਵਗੈਰਾ ਬਹੁਤ ਘੱਟ ਹੁੰਦੀਆਂ ਸੀ। ਗੱਡੀਆਂ ਦਾ ਮਤਲਬ ਜਿਸ ਤਰ੍ਹਾਂ ਬੱਸਾਂ, ਟਰੱਕ, ਟੈਂਪੂ ਜੇ ਹੁੰਦੇ ਸੀ ਅਲੱਗ ਜੇ, ਆਟੋ ਵੀ ਹੁੰਦੇ ਸੀ ਉਸ ਟਾਈਮ, ਤੇ ਸਕੂਟਰ ਹੁੰਦੇ ਸੀ। ਇਹ ਜੋ ਨਿਕਲਦੇ ਸੀ ਤੇ ਲੋਕੀ ਘੂਰ ਘੂਰ ਕੇ ਦੇਖ ਕੇ ਜਾ ਰਹੇ ਹੁੰਦੇ ਸੀ। ਅਸੀਂ ਦਰਵਾਜ਼ਾ ਖੋਲ੍ਹ ਕੇ ਘਰ ਦੇ ਬਾਹਰ ਖੜੇ ਹੋਏ ਸੀ, ਮੇਰੇ ਪਾਪਾ ਖੜੇ ਸੀ, ਬ੍ਰਦਰ ਖੜਾ ਸੀ ਤੇ ਮੈਂ ਖੜਾ ਸੀ, ਤੇ ਲੋਕੀ ਮਤਲਬ ਘੂਰ ਘੂਰ ਕੇ ਦੇਖ ਦੇਖ ਕੇ ਜਾਂਦੇ ਸੀ। ਤੇ ਉਹ ਸਾਡੇ ਜਿਹੜੇ ਮਤਲਬ ਉਹ ਨੇਬਰ ਹੈਗੇ ਸੀ ਪੰਜਾਬੀ ਪੰਜੂਬੀ, ਉਹਨਾਂ ਨੇ ਆ ਕੇ ਮਤਲਬ ਹਾਲ ਚਾਲ ਵੀ ਪੁੱਛਿਆ ਸੀ ਸਾਡਾ ਵੀ ਠੀਕ ਹੋ, ਵੀ ਕੋਈ ਦਿੱਕਤ ਤੇ ਨਹੀਂ ਹੋਈ। ਉਹਨਾਂ ਨੇ ਬੋਲਿਆ ਕਿ ਅਸੀਂ ਤੁਹਾਡੇ ਵਾਸਤੇ ਖੜੇ ਸੀ, ਅਸੀਂ ਕੁਝ ਨਹੀਂ ਹੋਣ ਦੇਣਾ ਸੀ ਅਸੀਂ, ਮਤਲਬ ਪਾਪਾ ਨੇ thank you ਵਗੈਰਾ ਬੋਲਿਆ ਉਹਨਾਂ ਨੂੰ। ਇਹ ਇੱਕ ਵੇਦ ਅੰਕਲ ਹੈਗੇ ਸੀ, ਬਹੁਤ ਅੱਛੇ ਸੀ, ਉਹ ਸਭ ਤੋਂ ਅੱਗੇ ਆ ਕੇ ਉਹ ਕਹਿ ਰਹੇ, ਉਹਨਾਂ ਨੇ ਜਦੋਂ ਪਹਿਲੇ ਦਿਨ ਹੈਗੇ ਸੀ, ਉਹਨਾਂ ਨੇ ਬੋਲਿਆ ਸੀ ਕਿ ਅਗਰ ਇੱਥੇ ਜਾਨ ਜਾਏਗੀ ਤਾਂ ਸਭ ਤੋਂ ਪਹਿਲਾਂ ਮੇਰੀ ਜਾਏਗੀ। ਤੇ ਉਹਨਾਂ ਦੇ ਤੇ ਅਸੀਂ ਬਹੁਤ ਅਹਿਸਾਨਮੰਦ ਮਤਲਬ ਐਕਚੁਅਲੀ ਰਵਾਂਗੇ। ਬਹੁਤ ਅੱਛੇ ਅੰਕਲ ਸੀ, ਪੰਜਾਬੀ ਅੰਕਲ ਸੀ ਉਹ। ਤੇ ਉਸ ਤੋਂ ਬਾਅਦ ਅਸੀਂ ਮਤਲਬ ਦੁਕਾਨ ਵਗੈਰਾ ਨਹੀਂ ਖੋਲ੍ਹੀ ਬ੍ਰਦਰ ਨੇ। ਬ੍ਰਦਰ ਕਾਲਜ 'ਚ ਪੜ੍ਹਦਾ ਸੀ ਤੇ ਸਾਈਡ ਬਾਈ ਸਾਈਡ ਦੁਕਾਨ ਦਾ, ਫਰਨੀਚਰ ਦਾ ਕੰਮ ਕਰਦਾ ਸੀ, ਤੇ ਦੁਕਾਨ ਵਗੈਰਾ ਕੁਝ ਨਹੀਂ ਖੋਲ੍ਹੀ। ਤੇ ਮਤਲਬ ਆਬਜ਼ਰਵ ਕਰਦੇ ਰਹੇ ਤੇ ਮਤਲਬ ਦੁਕਾਨ ਵੀ ਕਰੀਬ ਹੋਰ ਹਫਤੇ ਬਾਅਦ ਜਾ ਕੇ ਖੋਲ੍ਹੀ ਹੋਏਗੀ। ਬ੍ਰਦਰ ਵੀ ਕਾਲਜ ਮਤਲਬ ਨਹੀਂ ਗਿਆ ਤੇ ਮੈਂ ਵੀ ਸਕੂਲ ਨਹੀਂ ਗਿਆ। ਮੈਂ ਕਰੀਬ ਉਸ ਤੋਂ ਬਾਅਦ ਸਕੂਲ ਗਿਆ ਹੋਵਾਂਗਾ, I think ਉਹ 14 ਨਵੰਬਰ ਨੂੰ ਜਿਹੜਾ ਜਨਮ ਦਿਨ ਆਉਂਦਾ ਸੀ ਜਵਾਹਰ ਲਾਲ ਨਹਿਰੂ ਦਾ, ਉਸ ਤੋਂ ਬਾਅਦ ਸਕੂਲ ਗਿਆ ਸੀ ਮੈਂ, ਉਦੋਂ ਇੱਕ ਦੋ ਦਿਨ ਬਾਅਦ। ਤੇ ਜਦੋਂ ਮੈਂ ਸਕੂਲ ਗਿਆ ਤੇ ਸਕੂਲ 'ਚ ਉਦੋਂ ਮੈਂ 7th standard 'ਚ ਸੀ, ਸਰਾਏ ਰੋਹਿਲਾ ਸੀਨੀਅਰ ਸੈਕੰਡਰੀ ਸਕੂਲ ਵਿੱਚ। ਮੈਨੂੰ ਪਤਾ ਸਕੂਲ 'ਚ ਉਸ ਦਿਨ ਦੋ ਜਾਂ ਤਿੰਨ ਸਿੱਖ ਬੱਚੇ ਆਏ ਸੀ, ਬਾਕੀ ਸਾਰੇ ਬੱਚੇ ਸੀ। ਸਾਡੀ ਕਲਾਸ 'ਚ ਕਾਫੀ ਸਾਰੇ ਸਿੱਖ ਬੱਚੇ ਸੀ, 10 ਤੋਂ ਉੱਤੇ ਹੋਣਗੇ। ਤੇ ਮਤਲਬ ਉਸ ਦਿਨ ਮੇਰੇ ਤੋਂ ਇਲਾਵਾ ਸ਼ਾਇਦ ਦੋ ਬੱਚੇ ਆਏ ਹੋਏ ਸੀ। ਤੇ ਉਹ ਦੋ ਟੀਚਰਾਂ ਨੇ ਖਾਸ ਤੌਰ ਤੇ, ਇੱਕ ਟੀਚਰ ਨੇ ਤੇ ਬਹੁਤ ਹੀ ਗੰਦਾ ਕਮੈਂਟ ਪਾਸ ਕੀਤਾ। ਉਹ ਵੀ ਹਿੰਦੀ ਦੇ ਟੀਚਰ ਹੈਗੇ ਸੀ ਹੁਣ, ਉਹ ਬੜਾ ਮਤਲਬ ਉਹ ਆਪਣੇ ਕਦੀ ਮੈਗਜ਼ੀਨ ਲਿਆਂਦੇ, ਕਦੀ ਅਖਬਾਰ ਲਿਆਂਦੇ, ਦਿਖਾਉਂਦੇ, "देखो जी, जो सिख है हिंदुओं को मार रहे हैं पंजाब में।" ਮਤਲਬ ਉਹ ਬੜਾ ਕਮੈਂਟ ਵਗੈਰਾ ਕਰਦੇ ਰਹਿੰਦੇ ਸੀ। ਮਤਲਬ ਉਹ ਕਹਿੰਦੇ, "तुम्हारे ये जो संत भिंडरवाला है, ये उग्रवादी है, ये हिंदुओं को मारता है, मरवाता है अपने बंदों से।"
ਤੇ ਵੀ वहाँ जाके छुप ਗਿਆ ਹੈ। ਜਦੋਂ ਪਹਿਲਾਂ 84 ਦੀ ਗੱਲ ਹੋਈ ਨਾ ਉਦੋਂ, ਤੇ ਮਤਲਬ ਉਸ ਟਾਈਮ ਮੇਰੇ ਤੋਂ ਇਲਾਵਾ ਦੋ ਸਿੱਖ ਬੱਚੇ ਹੋਰ ਸੀ, ਤੇ ਉਹਨੇ ਆ ਕੇ ਜੋ ਕਮੈਂਟ ਕੀਤਾ, ਉਹ ਕਹਿੰਦਾ, "अरे, तुम बच गए," ਇਸ ਤਰ੍ਹਾਂ ਕਰਕੇ ਉਹਨੇ ਕਮੈਂਟ ਕੀਤਾ। ਤੇ ਉਦੋਂ ਮੈਂ ਬੱਚਾ ਸੀ ਤੇ ਇੰਨੀ ਸਮਝ ਨਹੀਂ ਸੀ ਤੇ ਉਹ ਧਿਆਨ ਨਹੀਂ ਦਿੱਤਾ, ਲੇਕਿਨ ਮੈਂ ਘਰ ਆ ਕੇ ਜ਼ਰੂਰ ਦੱਸਿਆ, ਮੈਂ ਕਿਹਾ ਉਹ ਸਾਨੂੰ ਮਤਲਬ ਇਸ ਤਰ੍ਹਾਂ ਕਹਿ ਰਿਹਾ ਸੀ ਵੀ ਇਹ ਵਾਲਾ ਟੀਚਰ। ਉਸ ਤੋਂ ਇਲਾਵਾ ਇੱਕ ਹੋਰ ਟੀਚਰ, ਉਹ ਵੀ ਬੋਲ ਰਿਹਾ ਸੀ, ਬੋਲ ਰਿਹਾ ਸੀ, "बहुत ही कम सिख बचे, मुझे नहीं लगता कि बाकी आएंगे।" ਪਤਾ ਨਹੀਂ ਕਿੰਨੇ, 10 ਸੀ ਜਾਂ 8-9 ਬੱਚੇ ਇਸ ਤਰ੍ਹਾਂ ਸੀ। ਕਿਉਂਕਿ ਉਸ ਤੋਂ ਪਹਿਲਾਂ ਜਦੋਂ ਮੈਂ 6th ਚ ਸੀ, ਉਦੋਂ ਸਾਡੀ ਕਲਾਸ 'ਚ 12-13 ਬੱਚੇ ਸੀ, ਉਹਨਾਂ ਚੋਂ ਕੁਛ ਇੱਕ ਫੇਲ ਹੋ ਗਏ ਸੀ ਸਿੱਖ ਬੱਚੇ, ਕਿਉਂਕਿ ਟੀਚਰ ਨਾ ਸਿੱਖਾਂ ਨੂੰ ਨੰਬਰ ਨਹੀਂ ਦਿੰਦੇ ਸੀ ਉਦੋਂ। ਉਹ ਪੰਜਾਬ ਦੀ ਸਮੱਸਿਆ ਦੇ ਕਾਰਨ ਉਹ ਸਿੱਖਾਂ ਦੇ ਉੱਤੇ ਗੁੱਸਾ ਉਤਾਰ ਦਿੰਦੇ ਸੀ ਆਪਣਾ। ਤੇ ਉਸ ਤੋਂ ਬਾਅਦ ਫਿਰ ਮਤਲਬ ਅੱਧੀ ਛੁੱਟੀ ਕਹਿੰਦੇ ਸੀ ਰਿਸੈਸ ਨੂੰ, ਮੈਂ ਰਿਸੈਸ ਨੂੰ ਹੀ ਘਰ ਆ ਗਿਆ ਸੀ। ਤੇ ਮਤਲਬ ਉਹ ਸਹੀ ਨਹੀਂ ਲੱਗ ਰਿਹਾ ਸੀ ਸਕੂਲ 'ਚ, ਕਿਉਂਕਿ ਉਹ ਜਿਹੜੇ ਬੱਚੇ ਸੀ ਉਹ ਵੀ ਗੱਲਾਂ ਕਰ ਰਹੇ ਸੀ ਵੀ हमारे यहाँ ये हुआ, ਵੀ ਟਾਇਰ ਡਾਲ ਕੇ, वो मिट्टी का तेल डाल के आग लगा दी, तो फिर उसको बोलते भी, हाँ, अब तू डांस करके दिखा, भंगड़ा करके दिखा। ਆਪਣੀ ਆਪਣੀ ਗੱਲਾਂ ਦੱਸ ਰਹੇ ਸੀ ਵੀ ਕਿਸ ਤਰ੍ਹਾਂ ਮਾਰਿਆ, ਵੀ ਘਰ ਜਲਾ ਦਿਆ। ਇੱਕ ਬੱਚਾ ਆਂਦਾ ਹੁੰਦਾ ਸੀ, ਲਿਬਰਟੀ ਸਿਨੇਮਾ ਹੈਗਾ ਸੀ ਅਨੰਦਪੁਰ ਤੋਂ ਥੋੜਾ ਅੱਗੇ ਜਾ ਕੇ, ਇੱਕ ਬੱਚਾ ਉੱਥੋਂ ਦੀ ਆਂਦਾ ਹੁੰਦਾ ਸੀ, ਉਹ ਕਹਿੰਦਾ ਕਿ हमारे यहाँ पे वो एक सरदार की दुकान थी, ਲਿਬਰਟੀ ਸਿਨੇਮਾ ਦੇ ਲਾਗੇ ਕੋਈ ਹੋਏਗੀ, ਕਹਿੰਦਾ उसमें जो उनके यहाँ पे जो काम करने वाले थे, उन्होंने ही दुकान को आके लूट लिया। उन्होंने आके दुकान का ताला तोड़ा और सामान उठा के ले गए। तो जब उन्होंने अंदर से वो बंद कर दिया, फिर जब वो सामान उठा के लेके जा रहे थे, फिर बाकी लोगों ने भी लूटा वहां पे। ਤੇ ਮਤਲਬ ਕਈ ਤਰ੍ਹਾਂ ਦੀ ਗੱਲਾਂ ਸੁਣਨ ਨੂੰ ਮਿਲ ਰਹੀਆਂ ਸੀ। ਤੇ ਉਹ ਉਸ ਤੋਂ ਬਾਅਦ ਸਕੂਲ ਰੈਗੂਲਰ ਹੁੰਦੇ ਹੁੰਦੇ ਕਰੀਬ ਹੋਰ 10-12 ਦਿਨ ਲੱਗ ਗਏ ਹੋਣਗੇ ਮੈਨੂੰ। ਤੇ ਫਿਰ ਉਹ ਬਾਕੀ ਜਿਹੜੇ ਸਿੱਖ ਬੱਚੇ ਸੀ, ਉਹ ਵੀ ਆਣੇ ਚਾਲੂ ਹੋ ਗਏ। ਤੇ ਉਹ ਵੀ ਮਤਲਬ ਆਪਣੇ ਆਪਣੇ ਮਤਲਬ ਦੱਸ ਰਹੇ ਸੀ ਕੀ ਕੀ ਹੋਇਆ ਇਲਾਕੇ 'ਚ। ਤੇ ਸਾਡੀ ਕਲਾਸ ਦਾ ਇੱਕ ਬੱਚਾ, ਉਹਦਾ ਨਾਮ ਸ਼ਾਇਦ ਜਸਪ੍ਰੀਤ ਸਿੰਘ ਸੀ, ਉਹ ਸ਼ਾਸਤਰੀ ਨਗਰ ਦੇ ਏ ਬਲਾਕ 'ਚ ਰਹਿੰਦਾ ਸੀ। ਤੇ ਉਹਨਾਂ ਦੇ ਮਤਲਬ ਚਾਰ ਫੈਮਿਲੀ ਮੈਂਬਰ ਮਤਲਬ ਭੀੜ ਨੇ ਮਾਰ ਦਿੱਤੇ ਸੀ। ਤੇ ਮਤਲਬ ਉਹ ਬੱਚਾ ਨਹੀਂ ਆਇਆ, ਜੋ ਸਾਨੂੰ ਪਤਾ ਲੱਗਿਆ ਕਿ ਉਹ ਬਚ ਗਿਆ, ਲੇਕਿਨ ਉਹਦੇ ਫੈਮਿਲੀ ਮੈਂਬਰ ਸਾਰੇ ਮਤਲਬ ਮਾਰੇ ਗਏ। ਤੇ ਹੋਰ ਵੀ ਕਈ, ਜਿਸ ਤਰ੍ਹਾਂ ਸੁਭਦਰਾ ਕਲੋਨੀ ਚੋਂ ਆਉਂਦੇ ਸੀ ਬੱਚੇ, ਸੁਭਦਰਾ ਕਲੋਨੀ 'ਚ ਤੇ ਕੁਝ ਨਹੀਂ ਹੋਇਆ, ਲੇਕਿਨ ਸਰਾਏ ਰੋਹਿੱਲਾ ਚੋਂ ਇੱਕ ਆ ਗਿਆ ਪਰਮਜੀਤ ਸਿੰਘ ਚਾਵਲਾ ਕਰਕੇ ਇਸ ਤਰ੍ਹਾਂ ਬੱਚਾ ਸੀ, ਉਹਨੇ ਦੱਸਿਆ ਕਿ ਉੱਥੇ ਦੋ ਸਿੱਖ ਮਾਰੇ ਗਏ ਸੀ, ਗੁਰਦੁਆਰੇ ਨੂੰ ਅੱਗ ਲਾ ਦਿੱਤੀ ਸੀ। ਸ਼ਾਸਤਰੀ ਨਗਰ ਦੇ ਵੀ ਗੁਰਦੁਆਰਿਆਂ ਨੂੰ ਅੱਗ ਲਗਾਈ, ਬੀ ਬਲਾਕ ਦਾ ਗੁਰਦੁਆਰਾ ਸੀ, ਉਹਦੇ ਤੋੜ ਫੋੜ ਹੋਈ, ਅੱਗ ਲਗਾਈ, ਏ ਬਲਾਕ ਦੇ ਗੁਰਦੁਆਰੇ ਨੂੰ ਸਾੜ ਦਿੱਤਾ। ਤੇ ਮਤਲਬ ਕਾਫੀ ਕਹਾਣੀਆਂ ਸਾਨੂੰ ਸੁਣਨ ਨੂੰ ਮਿਲੀਆਂ, ਪਰ ਮੈਂ ਦੱਸਿਆ ਕਿ ਮੈਂ ਕਿਸ ਤਰੀਕੇ ਨਾਲ ਬਚਿਆ। ਸ਼ਾਇਦ ਬੱਸ 'ਚ ਨਾ ਬਚਦਾ ਮੈਂ ਜਦੋਂ ਆ ਰਿਹਾ ਸੀ, ਸ਼ਾਇਦ ਜਦੋਂ ਅਸੀਂ ਪਾਰਕ ਤੋਂ ਮੰਮੀ ਲੈ ਕੇ ਆ ਰਹੀ ਸੀ ਉਦੋਂ ਫੜ ਲੈਂਦੇ, ਉਦੋਂ ਮਾਰ ਦਿੰਦੇ, ਸ਼ਾਇਦ ਭੀੜ ਸਾਡੇ ਘਰ ਤੇ ਹਮਲਾ ਕਰ ਦਿੰਦੀ, ਤੇ ਬਾਬਾ ਜੀ ਦੀ ਮਿਹਰ ਹੈਗੀ ਸੀ ਜੋ ਅਸੀਂ ਬਚ ਗਏ। ਬਸ ਇਹੀ ਕਹਾਣੀ ਸੀ, ਮੈਂ ਸ਼ੋਰਟ ਤੇ ਸੁਣਾ ਦਿੱਤੀ। ਹੋਰ ਵੀ ਥੋੜੀ ਜਿਹੀ ਡਿਟੇਲ ਸੀ, ਉਹ ਮੈਂ ਨਹੀਂ ਦੱਸੀ ਕਿਉਂਕਿ ਨਹੀਂ ਤੇ ਬੜਾ ਲੰਬਾ ਵੀਡੀਓ ਹੋ ਜਾਂਦਾ।